ਮੇਰਾ ਵੀ ਚਲੋ ਰਿਸ਼ਤੇਦਾਰ ਹੀ ਸੀਗਾ, ਉਹ ਵੀ ਹੈ ਨਾ ਵਿਚਾਰਾ ਨਸ਼ੇ 'ਚ ਪੈ ਗਿਆ। ਉਹਦੀ ਮੈਨੂੰ ਮਾਂ ਦਾ ਫੋਨ ਆਇਆ ਵਿਚਾਰੀ ਰੋਂਦੀ ਦਾ, ਕਹਿੰਦੀ ਵੀ ਮੇਰੇ ਮੇਰੇ ਮੁੰਡੇ ਨੇ ਮੇਰਾ ਸਿਰ ਪਾੜ ਦਿੱਤਾ, ਕੁੱਟ ਕੇ ਘਰੋਂ ਘਰੋਂ ਕੱਢਤਾ ਤੇ ਬਾਪ ਦੀ ਦਾੜੀ ਪੱਟੀ ਆ। ਉੱਥੇ ਹੁਣ ਨਾ ਤਾਂ ਕੋਈ ਪੁਲਿਸ ਪੁਲਿਸ ਪ੍ਰਸ਼ਾਸਨ ਪਹੁੰਚਦਾ, ਉਹ ਕਹਿੰਦੇ ਜੀ ਅਸੀਂ ਕੀ ਹੈ ਨਾ ਕਰੀਏ, ਤੁਹਾਡਾ ਘਰ ਦਾ ਮਾਮਲਾ ਸੁਲਝਾਓ ਤੁਸੀਂ। ਤੇ ਫਿਰ ਮੈਂ ਸੈਂਟਰ ਵਾਲੇ ਨੂੰ ਫੋਨ ਕੀਤਾ ਜੀ, ਉਹ ਤਾਂ ਭਾਜੀ ਰੱਬ ਵਾਂਗੂ ਪਹੁੰਚੇ ਸਾਡੇ ਕੋਲ, ਤੇ ਅਸੀਂ ਉਹਨਾਂ ਨੂੰ ਕਿੱਦਾਂ ਮਾੜਾ ਕਹਿ ਦਈਏ।
ਪੰਜਾਬ ਵਿੱਚ ਇਹ ਨਸ਼ੇ ਦੀ ਖਪਤ ਹੁੰਦੀ ਸਾਰੀ ਬਾਰਡਰੋਂ ਪਾਰ ਤੋਂ ਹੀ ਨਹੀਂ ਹੁੰਦੀ, ਦਿੱਲੀੋਂ ਬਹੁਤ ਨਸ਼ਾ ਹੁੰਦਾ ਆ, ਕਿਉਂਕਿ ਅਸੀਂ ਆਪ ਕਰਦੇ ਨੇ, ਸਾਨੂੰ ਪਤਾ ਆ। ਅਸੀਂ ਜਦੋਂ ਕਰਦੇ ਹੁੰਦੇ ਸੀ ਸਾਨੂੰ ਤੇ ਜਦੋਂ ਪਹਿਲੀ ਲੀਕ ਲਾ ਕੇ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਇਹ ਜਿਹੜਾ ਨਸ਼ਾ ਆ ਇਹ ਪਾਰ ਵਾਲਾ ਆ ਕਿ ਇਹ ਦਿੱਲੀ ਵਾਲਾ ਆ।
ਅੱਛਾ।
ਹਾਂ, ਤੇ ਉਹ ਜਦ ਦਿੱਲੀੋਂ ਉਦੋਂ ਨਹੀਂ ਤੁਸੀਂ ਬੰਦ ਕਰਾਇਆ ਜਦ ਤੁਹਾਡੀ ਉੱਥੇ ਸਰਕਾਰ ਸੀ, ਹੁਣ ਤੁਸੀਂ ਸਵਾਹ ਬੰਦ ਕਰਾਉਣਾ।
ਦਸ ਦਿਨ ਪਹਿਲਾਂ ਉਹਨਾਂ ਦੇ ਸੈਂਟਰ ਵਾਲਿਆਂ ਦੇ ਕੋਈ ਕਾਰਵਾਈ ਹੋ ਗਈ ਤੇ ਉਹਨਾਂ ਦਾ ਸੈਂਟਰ ਬੰਦ ਹੋ ਗਿਆ। ਫੇਰ ਆ ਕੇ ਉਹ ਉਹੀ ਕੁਝ ਕਰ ਰਿਹਾ, ਮਾਂ ਨੂੰ ਕੁੱਟ ਰਿਹਾ ਆ, ਪਿਓ ਨੂੰ ਕੁੱਟ ਰਿਹਾ ਆ, ਸਿਲੰਡਰ ਵੇਚ ਦਿੱਤਾ, ਘਰ ਦੇ ਭਾਂਡੇ ਤੱਕ ਪਿੱਤਲ ਦੇ ਪਏ ਹੁੰਦੇ ਘਰਾਂ 'ਚ, ਉਹ ਵੀ ਚੱਕ ਚੱਕ ਵੇਚ ਦਿੱਤੇ ਆ।
ਇਹ ਦਰਖਤ ਦੀ ਜੜ੍ਹ ਉੱਤੇ ਨਹੀਂ ਅਟੈਕ ਕਰ ਰਿਹਾ, ਇਹ ਬਸ ਆ ਮਾੜੇ ਮੋਟੇ ਪੱਤੇ ਝਾੜ ਤੇ ਉਹ ਉਹ ਪੱਤੇ ਤਾਂ ਫੇਰ ਆ ਜਾਣੇ ਆ। ਪੱਤਝੜ ਵਿੱਚ ਪੱਤੇ ਹਮੇਸ਼ਾ ਝੜਦੇ ਆ, ਪਰ ਬਸੰਤ ਰੁੱਤ ਆਉਣ ਤੇ ਫੇਰ ਖੜ ਜਾਂਦੇ ਆ। ਜੇਲ੍ਹ ਵਿੱਚ ਚਾਰ ਦੀਵਾਰੀ ਆ, ਉਹ ਚਾਰ ਦੀਵਾਰੀ ਵਿੱਚ ਹੀ ਨਹੀਂ ਇਹਨਾਂ ਤੋਂ ਨਸ਼ਾ ਬੰਦ ਹੁੰਦਾ ਤੇ ਇਹਨਾਂ ਨੇ ਬਾਹਰ ਕੀ ਕਰਾਉਣਾ? ਇਹ ਸਿਰਫ ਇੱਕ ਲੋਕ ਦਿਖਾਵੇ ਆ।
ਦਵਾਈ ਦੀ ਗੱਲ ਕਰਦੇ ਵੀ ਜੀਭ ਵਾਲੀ ਗੋਲੀ ਦੇ ਨਾਮ ਤੋਂ ਜਿਹੜੀ ਮਸ਼ਹੂਰ ਹੈ ਅੱਜ ਕੱਲ੍ਹ, ਉਹ ਅੱਜ ਕੱਲ੍ਹ ਲੈ ਕੇ ਉੱਥੋਂ ਹਨਾ, ਮੈਂ ਵੀ ਦੇਖਦਾ ਸਮਾਜ 'ਚ ਵਿਚਰਦੇ ਆਪਾਂ ਨੂੰ ਪਤਾ ਸਾਰਾ ਜੀ ਹਨਾ, ਉਹ ਲੈ ਕੇ ਸਰਿੰਜਾਂ 'ਚ ਪਾ ਪਾ ਕੇ ਲਾਉਂਦੇ ਆ ਆਪਣੇ ਉਹਨੂੰ ਉਹਨੂੰ ਹਨਾ ਮਿਲਟ ਕਰ ਲੈਂਦੇ ਆ, ਸਰਿੰਜ 'ਚ ਪਾ ਕੇ ਲਾਉਂਦੇ ਆ। ਗੋਲੀ ਉੱਥੋਂ ਤਾਂ ਮਿਲੀ ਜਾਂਦੀ ਆ, ਸਰਿੰਜਾਂ ਇਹਨਾਂ ਨੂੰ ਮਿਲਦੀਆਂ ਨਹੀਂ ਹੈਗੀਆਂ। ਉਹ ਇੱਕ ਦੂਜੇ ਦੀਆਂ ਦਸ ਦਸ ਬੰਦੇ ਵੀ ਸਰਿੰਜਾਂ ਲਾਉਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦਸ ਸਾਲਾਂ ਦੇ ਵਿੱਚ ਐਚ ਆਈ ਵੀ ਦਾ ਇੰਨਾ ਕੁ ਜ਼ਿਆਦਾ ਸਿਸਟਮ ਵੱਧ ਜਾਣਾ ਨਾ, ਤੁਸੀਂ ਸੋਚ ਨਹੀਂ ਸਕਦੇ।
ਡੀ ਐਡਿਕਸ਼ਨ ਸੈਂਟਰ ਆ, ਉਹਨਾਂ ਉੱਤੇ ਵੀ ਰੇਡਾਂ ਪੈਂਦੀਆਂ ਹੁਣ। ਚੰਨੀ ਸਾਹਿਬ ਦੇ ਟਾਈਮ ਤੇ ਉਹਨਾਂ ਨੂੰ ਲਾਇਸੈਂਸ ਦੇਣੇ ਬੰਦ ਕਰ ਦਿੱਤੇ ਗਏ ਸੀ। ਉੱਥੋਂ ਲਾ ਲਓ ਵੀ ਆ ਬੰਦੇ ਚੱਕ ਲਏ ਇਹਨਾਂ ਨੇ, ਚੱਕ ਕੇ ਤੇ ਇਹ ਲੈ ਜਾਂਦੇ ਆ ਸਿਵਲ ਹਸਪਤਾਲ 'ਚ। ਸਿਵਲ ਹਸਪਤਾਲ 'ਚ ਲਾ ਲਿਜਾ ਕੇ ਘਰਦਿਆਂ ਤੋਂ ਮੰਗਾਉਂਦੇ ਆ ਆਧਾਰ ਕਾਰਡ। ਆਧਾਰ ਕਾਰਡ ਮੰਗਾ ਕੇ ਤੇ ਆਪਣੇ ਅੰਕੜੇ ਪੂਰੇ ਕਰ ਲੈਂਦੇ ਆ, ਹਾਂ ਵੀ ਅਸੀਂ ਆ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇੰਨੇ ਬੱਚਿਆਂ ਦੇ ਜਿਹੜੇ ਆ ਨਸ਼ਾ ਜਿਹੜਾ ਆ ਉਹ ਛੁਡਾਇਆ। ਹਾਂ, ਫੇਰ ਉਹ ਘਰੇ ਭੇਜ ਦਿੰਦੇ ਆ। ਉਹ ਗੋਲੀ ਤੇ ਇੱਕ ਸਹਾਰਾ ਆ ਵੀ ਸਵੇਰ ਨੂੰ ਸੁੱਤੇ ਉੱਠ ਕੇ ਪੈਸੇ ਨਹੀਂ ਹੋਣੇ, ਹਸਪਤਾਲ ਜਾਓ ਜੀ, ਗੋਲੀ ਲਿਆਓ, ਜੀਭ ਥੱਲੇ ਰੱਖੋ, ਸ਼ਾਮ ਤੱਕ ਜਦੋਂ ਪੈਸੇ ਹੋ ਗਏ ਤੇ ਆਪਣੇ ਨਸ਼ੇ ਦਾ ਪ੍ਰਬੰਧ ਕਰਕੇ ਨਸ਼ਾ ਕਰ ਲਓ। ਉੱਥੇ ਹੁਣ ਜਿਹਦੀਆਂ ਹੁਣ ਤਿੰਨ ਚਾਰ ਗੋਲੀਆਂ ਲੱਗੀਆਂ, ਉਹ ਅਗਲਾ ਦੋ ਤਿੰਨ ਦਿਨਾਂ ਦੀਆਂ ਗੋਲੀਆਂ ਇਕੱਠੀਆਂ ਕਰਦਾ, ਉੱਥੇ ਅੱਸੀ ਅੱਸੀ ਰੁਪਏ ਨੂੰ ਵੇਚੀ ਜਾਂਦੇ ਬਾਹਰ ਹੀ, ਬਾਹਰ ਵੇਚਦੇ ਆ।
ਬਾਹਰ ਵੇਚਦੇ
ਪੰਜ ਸੌ ਰੁਪਈਆ ਅਗਲੇ ਨੇ ਇਕੱਠਾ ਕਰ ਲਿਆ, ਅਗਲੇ ਨੇ ਸਮਾਨ ਲਾ ਲੈਣਾ ਉਹਦਾ, ਨਸ਼ੇ ਸਵਾਹ ਛੱਡਣੇ ਆ।
ਉੱਥੇ ਦੇਖੋ ਮੈਨੂੰ ਨਹੀਂ ਪਤਾ ਸੈਂਟਰ ਸਹੀ ਆ, ਮੈਨੂੰ ਨਹੀਂ ਪਤਾ ਗਲਤ ਆ, ਪਰ ਮੈਨੂੰ ਇੰਨਾ ਪਤਾ ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਵੀ ਨਸ਼ੇ ਵਾਲੇ ਬੰਦੇ ਆ, ਜਿੰਨੇ ਅਮਲੀ ਬੰਦੇ ਆ, ਉਹ ਉਹ ਵਿਚਾਰੇ ਸੈਂਟਰਾਂ ਵਾਲਿਆਂ ਨੇ ਸਾਂਭੇ ਹੋਏ ਆ। ਇਹ ਉਹ ਉਹ ਬੰਦੇ ਸਾਂਭੇ ਆ ਸੈਂਟਰ ਵਾਲਿਆਂ ਨੇ ਵੀ ਜਿਨ੍ਹਾਂ ਨੇ ਸਮਾਜ ਵਿੱਚ ਰਹਿ ਕੇ ਜਾਂ ਤਾਂ ਕੋਈ ਚੋਰੀ ਕਰਨੀ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ, ਜਾਂ ਜਾਂ ਉਹਨਾਂ ਨੇ ਕੋਈ ਹੈ ਨਾ ਲੁੱਟਾਂ ਖੋਹਾਂ ਕਰਨੀਆਂ ਆ, ਰਾਤਾਂ ਨੂੰ ਸੜਕਾਂ 'ਤੇ ਖੜ੍ਹ ਜਾਂਦੇ ਆ, ਅੱਠ ਵਜੇ ਤੋਂ ਬਾਹਰ ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਇਹ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਕੌਣ ਕੌਣ ਕਰਦਾ?
ਕਿਹਾ ਜਾਂਦਾ ਨਾ ਡਰੱਗ ਡੀ ਐਡਿਕਸ਼ਨ ਸੈਂਟਰ ਵੀ ਕਮਾਈ ਦਾ ਧੰਦਾ ਬਣ ਚੁੱਕੇ ਨੇ, ਜਾਂ ਫਿਰ ਉੱਥੇ ਨੌਜਵਾਨਾਂ ਨੂੰ ਕੁੱਟ ਕੇ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਆ ਵੀ ਸੈਂਟਰਾਂ ਦੇ ਵਿੱਚ ਕੁੱਟਮਾਰ ਹੁੰਦੀ ਆ, ਇੱਦਾਂ ਕਰਦੇ ਆ ਹਨਾ। ਤੇ ਵੀਰ ਜੀ ਸੋਚਣ ਵਾਲੀ ਗੱਲ ਇਹ ਆ ਵੀ ਜਦੋਂ ਆਪਾਂ ਆਪਣੀ ਮਾਂ ਦਾ ਸਿਰ ਪਾੜਦੇ ਆ ਉਦੋਂ ਨਹੀਂ ਸਾਨੂੰ ਤਸ਼ੱਦਦ ਦੀਦਾ, ਉਦੋਂ ਨਹੀਂ ਸਾਨੂੰ ਕੁੱਟਮਾਰ ਦੀਦੀ।
ਤੁ- ਤੁਸੀਂ ਅੱਜ ਵੀ ਮੇਰੇ ਨਾਲ ਜਾ ਕੇ ਦੇਖ ਲੈਂਦੇ ਆਪਾਂ ਸਿਵਲ ਹਸਪੀਟਲ ਜਿਹੜਾ ਇਹਨਾਂ ਦਾ ਡਰੱਗ ਡੀ ਐਡਿਕਸ਼ਨ ਸੈਂਟਰ ਬਣਿਆ, ਕਿੰਨੇ ਉੱਥੇ ਬੱਚੇ ਦਾਖਲ ਆ। ਇਹ ਚਲਾ ਤਾਂ ਰਹੇ ਵੀ ਯੁੱਧ ਨਸ਼ਿਆਂ ਵਿਰੁੱਧ, ਦਾਖਲ ਉੱਥੇ ਕੋਈ ਨਹੀਂ ਹੋਣਾ। ਜੇ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੇ ਇਹ ਇਹ- ਇਹ ਸਿਰਫ ਇਦਾਂ ਨਹੀਂ ਵੀ ਕਿਸੇ ਦਾ ਘਰ ਢਾਹ ਦਿਓ ਤੇ ਨਸ਼ਾ ਬੰਦ ਹੋ ਜਾਊਗਾ, ਹਨਾ, ਕਿਸੇ ਦਾ ਐਨਕਾਊਂਟਰ ਕਰ ਦਿਓ ਤੇ ਨਸ਼ਾ ਬੰਦ, ਨਸ਼ਾ ਇਦਾਂ ਨਹੀਂ ਬੰਦ ਹੋਣਾ ਜੀ।
ਹੋਣਾ ਚਾਹੀਦਾ। ਜੇ ਭਾਈ ਵੀ ਘਰ ਢਾਹ ਕੇ ਨਸ਼ਾ ਬੰਦ ਹੁੰਦਾ ਨਾ, ਫਿਰ ਮੈਂ ਤੁਹਾਡੇ ਮੂਹਰੇ ਅਪੀਲ ਕਰਦਾ, ਸਾਰੇ ਪੰਜਾਬ ਦੇ ਘਰ ਢਾਹ ਦਿਓ, ਪੰਜਾਬ ਚੋਂ ਨਸ਼ਾ ਬੰਦ ਹੋਣਾ ਚਾਹੀਦਾ। ਭਾਵੇਂ ਸਾਰਾ ਪੰਜਾਬ ਦੇ ਘਰ ਢਾਹ ਦਿਓ, ਕੋਈ ਚੱਕਰ ਨਹੀਂ ਜੇ ਉਦਾਂ ਨਸ਼ਾ ਬੰਦ ਹੁੰਦਾ, ਪਰ ਉਦਾਂ ਨਸ਼ਾ ਬੰਦ ਨਹੀਂ ਹੋਣਾ, ਉਹ ਹੱਲ ਹੈ ਨਹੀਂਗਾ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਰਹੇ ਹੋ ਤੁਸੀਂ। ਇਸ ਸਮੇਂ ਪੰਜਾਬ ਦੇ ਵਿੱਚ ਇੱਕ ਯੁੱਧ ਚੱਲ ਰਿਹਾ ਹੈ। ਇਹ ਯੁੱਧ ਨਸ਼ਿਆਂ ਵਿਰੁੱਧ ਦਾ ਨਾਮ ਇਸ ਨੂੰ ਪੰਜਾਬ ਸਰਕਾਰ ਨੇ ਦਿੱਤਾ ਹੈ। ਤੇ ਕੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਚੰਗੇ ਤਰੀਕੇ ਨਾਲ ਚੱਲ ਰਿਹਾ ਹੈ? ਕੀ ਇਹਨੂੰ ਕਿੰਨੇ ਨੰਬਰ ਦਿੰਦੇ ਨੇ Punjabi ਦਸ ਵਿੱਚੋਂ, ਇਹ ਦੇਖਦੇ ਹਾਂ। ਤੇ ਇਸੇ ਦੇ ਨਾਲ ਨਾਲ ਇਹ ਯੁੱਧ ਨਸ਼ਿਆਂ ਵਿਰੁੱਧ ਸਿਰਫ ਕੀ ਨਸ਼ਿਆਂ ਦੇ ਵਿਰੁੱਧ ਹੀ ਹੈ ਜਾਂ ਫਿਰ ਪੰਜਾਬ ਦੀ ਜਵਾਨੀ ਨੂੰ ਵੀ ਇਸ 'ਚ ਰਗੜਿਆ ਜਾ ਰਿਹਾ? ਕਿਉਂਕਿ ਬੀਤੇ ਦਿਨਾਂ ਤੋਂ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਇਨਕਾਊਂਟਰ ਹੋ ਰਹੇ ਨੇ ਵੱਡੇ ਪੱਧਰ ਤੇ ਵੱਖ-ਵੱਖ ਥਾਵਾਂ ਦੇ ਉੱਤੇ, ਹਰ ਦੋ ਦਿਨ 'ਚ ਇੱਕ ਇਨਕਾਊਂਟਰ ਪਿਛਲੇ ਤਿੰਨ ਮਹੀਨਿਆਂ 'ਚ ਹੋ ਰਿਹਾ ਹੈ। ਨਾਲ ਦੀ ਨਾਲ ਲਗਾਤਾਰ ਘਰ ਢਾਹੇ ਜਾ ਰਹੇ ਨੇ ਨਸ਼ਾ ਤਸਕਰਾਂ ਦੇ। ਉਹ ਵੀ ਇੱਕ ਅਲੱਗ ਐਂਗਲ ਹੈ ਕਿ ਕੀ ਕਿਸੇ ਦਾ ਘਰ ਰਹਿਣ ਬਸੇਰਾ ਉਜਾੜ ਦੇਣਾ ਇੱਕ ਸਹੀ ਗੱਲ ਹੈ ਜਾਂ ਫਿਰ ਗਲਤ ਹੈ, ਕਿਉਂਕਿ ਕ੍ਰਾਈਮ ਪਰਿਵਾਰ ਚੋਂ ਇੱਕ ਜੀ ਕਰਦਾ ਹੋਊਗਾ, ਦੋ ਜੀ ਕਰਦੇ ਹੋਣਗੇ, ਪਰ ਉਸ ਦੀ ਸਜ਼ਾ ਪੂਰੇ ਪਰਿਵਾਰ ਨੂੰ ਮਿਲਣੀ ਕਿੰਨੀ ਕੁ ਜਾਇਜ਼ ਹੈ? ਕੀ ਜਦੋਂ ਕੋਰਟਾਂ ਸਜ਼ਾ ਸੁਣਾਉਂਦੀਆਂ ਨੇ ਤਾਂ ਉਹ ਪੂਰੇ ਪਰਿਵਾਰ ਨੂੰ ਫਾਹੇ ਲਾ ਦਿੰਦੀਆਂ ਨੇ ਜਿਹੜਾ ਵੀ ਵਿਅਕਤੀ ਕ੍ਰਾਈਮ ਕਰ ਰਿਹਾ ਹੁੰਦਾ ਉਸ ਦੇ ਨੂੰ? ਗੱਲਬਾਤ ਕਰਾਂਗੇ, ਮੌਂਟੀ ਮਾਨ ਹੁਣੀ ਮੇਰੇ ਨਾਲ ਨੇ, ਸੁੱਖ ਜੌਲ ਹੁਣੀ ਬਾਈ ਨਾਲ ਨੇ। ਆਪਾਂ ਨਸ਼ਿਆਂ ਦੇ ਮਾਮਲੇ ਤੇ ਹੀ ਗੱਲ ਕਰਦੇ ਹਾਂ। ਡੀ ਐਡਿਕਸ਼ਨ ਸੈਂਟਰ ਵੀ ਪੰਜਾਬ 'ਚ ਵੱਡੇ ਪੱਧਰ ਤੇ ਚੱਲਦੇ ਨੇ, ਕੁਝ ਕੁ ਸਹੀ ਤਰੀਕੇ ਨਾਲ ਕੰਮ ਕਰਦੇ ਨੇ। ਬਹੁਤ ਸਾਰੇ ਐਨ ਆਰ ਆਈ ਪਰਿਵਾਰ, ਐਨ ਆਰ ਆਈ ਵੀਰ ਉਹਨਾਂ 'ਚ ਬਹੁਤ ਚੰਗੀਆਂ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰਕੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਵੀ ਇੱਕ ਅਲੱਗ ਐਂਗਲ ਹੈ। ਬਾਈ ਹੁਣਾਂ ਨਾਲ ਗੱਲ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਤੁਸੀਂ ਇਹ ਸਾਰਾ ਕੁਝ ਜਾਲ ਦੇਖਿਆ ਹੈ, ਉਸ ਚੋਂ ਬਾਹਰ ਵੀ ਆਏ ਹੋ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ ਹੈ ਸਰਕਾਰ ਦੇ ਵੱਲੋਂ, ਖਾਸ ਤੌਰ ਤੇ ਪੰਜਾਬ ਤੇ, ਕਿਵੇਂ ਵੇਖਦੇ ਹੋ ਇਹਨੂੰ? ਕਿਵੇਂ ਦੇ ਨੰਬਰ ਜੇ ਦੇਣੇ ਹੋਣ ਇਹਨੂੰ ਤਾਂ ਕੀ ਲੱਗਦਾ ਇਹ ਸਹੀ ਟਰੈਕ ਤੇ ਜਾ ਰਿਹਾ ਕੰਮ?
ਨਹੀਂ, ਸਰਕਾਰ ਇਸ ਵੇਲੇ ਹੈ ਨਾ, ਜੋ ਮੇਰੀ ਸੋਚਣੀ ਆ, ਮੇਰੀ ਸੋਚਣੀ ਦੇ ਹਿਸਾਬ ਨਾਲ ਸਹੀ ਟਰੈਕ ਤੇ ਨਹੀਂ ਜਾ ਰਹੀ। ਕਿਉਂਕਿ ਜਿੱਦਾਂ ਲਾ ਲਓ ਵੀ ਮੈਂ ਦਿੱਲੀ ਗਿਆ ਹੋਵਾਂ ਨਾ, ਤੇ ਇੱਕ ਬੰਦੇ ਨੇ ਦਿੱਲੀ ਜਿਹੜੀ ਉਹ ਨਕਸ਼ੇ ਤੋਂ ਦੇਖੀ ਹੋਵੇ, ਉਹ ਨਕਸ਼ੇ ਵਾਲੇ ਨੇ ਤਾਂ ਭਾਈ ਤੁਹਾਨੂੰ ਰਾਹ ਹੀ ਦੱਸਣਾ ਨਾ ਵੀ ਆਹ ਰਾਹ ਜਾਂਦਾ, ਤੇ ਜਿਹੜਾ ਬੰਦਾ ਉਹਨਾਂ ਰਾਹਾਂ ਵਿੱਚੋਂ ਆਪ ਨਿਕਲਿਆ ਹੋਵੇ ਉਹਨੇ ਇਹ ਵੀ ਦੱਸਣਾ ਭਾਈ ਇੱਥੇ ਚੀਜ਼ ਤੁਹਾਨੂੰ ਸਸਤੀ ਮਿਲਣੀ ਆ, ਇੱਥੇ ਚੀਜ਼ ਤੁਹਾਨੂੰ ਮਹਿੰਗੀ ਮਿਲਣੀ ਆ, ਇੱਥੇ ਤੁਹਾਡਾ ਬਚਾਅ ਹੋ ਸਕਦਾ ਆ, ਤੁਸੀਂ ਇਸ ਤਰੀਕੇ ਨਾਲ ਸੌਖੇ ਤਰੀਕੇ ਨਾਲ ਉੱਥੇ ਦਿੱਲੀ ਪਹੁੰਚ ਸਕਦੇ ਹੋ। ਪਰ ਜਿਹੜਾ ਸਰਕਾਰ ਦਾ ਉਪਰਾਲਾ ਆ, ਇਹ ਸਿਰਫ ਇੱਕ ਅੰਕੜਿਆਂ ਦੇ ਵਿੱਚ ਦਿਖਾਲਣ ਲਈ ਆ, ਇਹ ਇੱਕ ਆਪਣੀ ਵਾਹ ਵਾਹ ਕਰਾਉਣ ਲਈ ਆ। ਕਿਉਂਕਿ ਹੁਣ ਜਿਹੜੀ ਦਿੱਲੀ ਦੀ ਹਾਰ ਹੋਈ ਆ ਨਾ, ਉਹਦੇ ਕਾਰਨ ਇਹਨਾਂ ਨੂੰ ਹੁਣ ਡਰ ਪੈ ਗਿਆ ਆ ਭਗਵੰਤ ਮਾਨ ਨੂੰ ਵੀ ਕਿਤੇ ਪੰਜਾਬ ਵਿੱਚੋਂ ਵੀ ਸਾਡੀ ਸਰਕਾਰ ਨਾ ਜਾਂਦੀ ਲੱਗੇ। ਉਹਦੇ ਕਾਰਨ ਇਹ ਮਾੜਾ ਮੋਟਾ ਜਿੱਦਾਂ ਲਾ ਲਓ ਵੀ ਇੱਕ ਦਰਖਤ ਆ, ਇਹ ਦਰਖਤ ਦੀ ਜੜ੍ਹ ਉੱਤੇ ਨਹੀਂ ਅਟੈਕ ਕਰ ਰਿਹਾ, ਇਹ ਬਸ ਆ ਮਾੜੇ ਮੋਟੇ ਪੱਤੇ ਝਾੜ ਤੇ ਉਹ ਉਹ ਪੱਤੇ ਤਾਂ ਫੇਰ ਆ ਜਾਣੇ ਆ, ਪੱਤਝੜ ਵਿੱਚ ਪੱਤੇ ਹਮੇਸ਼ਾ ਝੜਦੇ ਆ, ਪਰ ਬਸੰਤ ਰੁੱਤ ਆਉਣ ਤੇ ਫੇਰ ਖੜ ਜਾਂਦੇ ਆ। ਇਦਾਂ ਹੀ ਆ ਜਿਹੜੇ ਆ ਮਾੜੇ ਮੋਟੇ ਘਰ ਢਾਹ ਰਹੇ ਆ, ਇਹ ਇਹਨਾਂ ਨਾਲ ਨਹੀਂ ਫਰਕ ਪੈਣਾ। ਮੇਨ ਜਿਹੜੀ ਨੌਜਵਾਨੀ ਇਸ ਵੇਲੇ ਨਸ਼ੇ ਵਿੱਚ ਫਸੀ ਹੋਈ ਆ, ਉਹਨਾਂ ਨੂੰ ਕਿੱਦਾਂ ਕੱਢਣਾ, ਕਿੱਦਾਂ ਬਚਾਉਣਾ? ਜਦ ਨਸ਼ਾ ਕਰਨ ਵਾਲੇ ਨਾ ਹੋਣਗੇ ਤੇ ਨਸ਼ਾ ਵੇਚਣ ਵਾਲੇ ਵੀ ਬੰਦ ਹੋ ਜਾਣਗੇ, ਸਾਰਾ ਕੁਝ ਬੰਦ ਹੋ ਜਾਊਗਾ, ਕਿਉਂਕਿ ਨਸ਼ਾ ਤੇ ਇਹ ਬੰਦ ਕਰਾ ਹੀ ਨਹੀਂ ਸਕਦੇ। ਹੁਣ ਤੁਸੀਂ ਲਾ ਲਓ ਜੇਲ੍ਹ ਆ, ਜੇਲ੍ਹ ਵਿੱਚ ਚਾਰ ਦੀਵਾਰੀ ਆ ਸਰਕਾਰ ਤੋਂ, ਤੇ ਚਾਰ ਦੀਵਾਰੀ ਜਿਹੜੀ ਉਹਨਾਂ ਦੇ ਅੰਡਰ ਆ। ਪੰਜਾਬ ਚਲੋ ਖੁੱਲ੍ਹਾ ਆ ਵੀ ਲਾ ਲਓ ਵੀ ਕਿਸੇ ਨੇ ਖੱਤਿਆਂ 'ਚ ਸੁੱਟਤਾ, ਕਿਸੇ ਨੇ ਕਿਤੇ ਸੁੱਟਤਾ, ਉਹ ਚਾਰ ਦੀਵਾਰੀ ਵਿੱਚ ਹੀ ਨਹੀਂ ਇਹਨਾਂ ਤੋਂ ਨਸ਼ਾ ਬੰਦ ਹੁੰਦਾ ਤੇ ਇਹਨਾਂ ਨੇ ਬਾਹਰ ਕੀ ਕਰਾਉਣਾ? ਇਹ ਸਿਰਫ ਇੱਕ ਲੋਕ ਦਿਖਾਵੇ ਆ। ਆ ਹੁਣ ਮੈਂ ਤੁਹਾਨੂੰ ਇੱਕ ਸੌਖੀ ਜਿਹੀ ਉਦਾਹਰਨ ਦੱਸਦਾ ਵੀ ਆਪਾਂ ਰੋਜ਼ ਵੀਡੀਓ ਦੇਖਦੇ ਵੀ ਆ ਜਿਹੜੇ ਡੀ ਐਡਿਕਸ਼ਨ ਸੈਂਟਰ ਆ, ਉਹਨਾਂ ਉੱਤੇ ਵੀ ਰੇਡਾਂ ਪੈਂਦੀਆਂ ਹੁਣ, ਤੇ ਲਾ ਲਓ ਵੀ ਜਿਨ੍ਹਾਂ ਤੋਂ ਕਾਗਜ਼ੀ ਪੱਤਰੀ ਕਾਰਵਾਈ ਹੈ ਨਹੀਂ। ਚੰਨੀ ਸਾਹਿਬ ਦੇ ਟਾਈਮ ਤੇ ਉਹਨਾਂ ਨੂੰ ਲਾਇਸੈਂਸ ਦੇਣੇ ਬੰਦ ਕਰ ਦਿੱਤੇ ਗਏ ਸੀ, ਪਰ ਹੁਣ ਕੀ ਹੋਇਆ ਵੀ ਇਹਨਾਂ ਨੇ ਉਹ ਜਿਹੜਿਆਂ ਤੋਂ ਚਲੋ ਪੇਪਰ ਕਾਰਵਾਈ ਪੂਰੀ ਨਹੀਂ ਹੈਗੀ, ਉਹਨਾਂ ਉੱਤੇ ਰੇਡਾਂ ਮਾਰਦੇ ਆ। ਉੱਥੋਂ ਲਾ ਲਓ ਵੀ ਆ ਬੰਦੇ ਚੱਕ ਲਏ ਇਹਨਾਂ ਨੇ, ਚੱਕ ਕੇ ਤੇ ਇਹ ਲੈ ਜਾਂਦੇ ਆ ਸਿਵਲ ਹਸਪਤਾਲ 'ਚ। ਸਿਵਲ ਹਸਪਤਾਲ 'ਚ ਲਾ ਲਿਜਾ ਕੇ ਘਰਦਿਆਂ ਤੋਂ ਮੰਗਾਉਂਦੇ ਆ ਆਧਾਰ ਕਾਰਡ। ਆਧਾਰ ਕਾਰਡ ਮੰਗਾ ਕੇ ਤੇ ਆਪਣੇ ਅੰਕੜੇ ਪੂਰੇ ਕਰ ਲੈਂਦੇ, ਹਾਂ ਵੀ ਅਸੀਂ ਆ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇੰਨੇ ਬੱਚਿਆਂ ਦੇ ਜਿਹੜੇ ਆ ਨਸ਼ਾ ਜਿਹੜਾ ਆ ਉਹ ਛੁਡਾਇਆ। ਤੇ ਉਹਦਾ ਜਿਹੜਾ ਕਾਰਨ ਇਹ ਆ ਵੀ ਭਾਈ ਵੀ ਤੁਸੀਂ ਦੇਖੋ ਵੀ ਬਾਅਦ ਚੋਂ ਤੁਸੀਂ ਉਹਨਾਂ ਨੂੰ ਦੋ ਚਾਰ ਘੰਟਿਆਂ ਬਾਅਦ ਘਰੇ ਭੇਜ ਦਿੰਦੇ ਆ।
ਅੱਛਾ, ਬਸ ਰਜਿਸਟਰ ਕਰਦੇ ਨੇ, ਫਿਰ ਮੋੜ ਦਿੰਦੇ ਨੇ, ਇਲਾਜ ਨਹੀਂ ਕਰਦੇ।
ਹਾਂ, ਫਿਰ ਉਹ ਘਰੇ ਭੇਜ ਦਿੰਦੇ ਆ, ਤੇ ਘਰੇ ਭੇਜ ਕੇ ਤੇ ਜਿਹੜਾ ਬੱਚੇ ਨੇ ਹੁਣ ਯਾਰ ਆਪਣੇ ਮਾਪਿਆਂ ਨੂੰ ਦੁੱਖ ਦਿੱਤਾ ਹੋਵੇ, ਠੀਕ ਹੈ, ਤੇ ਉਹ ਬੱਚਾ ਜਦੋਂ ਫੇਰ ਘਰੇ ਚਲ ਜਾਂਦਾ, ਹਜੇ ਲਾ ਲਓ ਵੀ ਕਿਸੇ ਨੂੰ ਪੰਦਰਾਂ ਦਿਨ ਹੋਏ ਨਸ਼ਾ ਛੱਡੇ ਨੂੰ, ਠੀਕ ਹੈ, ਇਸ ਚੀਜ਼ ਨੂੰ ਚਾਰ ਮਹੀਨੇ ਪੰਜ ਮਹੀਨੇ ਆਪਣੇ ਆਪ ਨੂੰ ਟਾਈਮ ਦੇਣਾ ਪੈਂਦਾ, ਫੇਰ ਜਾ ਕੇ ਬੰਦਾ ਸੁਧਰਦਾ। ਉਹ ਤਾਂ ਹਜੇ ਉਹਨੂੰ ਨੀਂਦ ਵੀ ਨਹੀਂ ਚੱਜ ਨਾਲ ਆਉਣ ਲੱਗੀ ਹੁੰਦੀ, ਤੇ ਉਹਨੂੰ ਜੇ ਤੁਸੀਂ ਉੱਥੇ ਰੱਖੋਗੇ ਨਹੀਂ, ਸਾਂਭੂਗੇ ਨਹੀਂ, ਤੇ ਉਹ ਬੱਚਾ ਜਾ ਕੇ ਫੇਰ ਆਪਣੇ ਮਾਪਿਆਂ ਨੂੰ ਤੰਗ ਕਰੂਗਾ, ਆਪਣੇ ਆਂਢ ਗੁਆਂਢ ਨੂੰ ਤੰਗ ਕਰੂਗਾ, ਆਪਣੇ ਭਾਈਚਾਰੇ ਨੂੰ ਤੰਗ ਕਰੂਗਾ, ਕਿਉਂਕਿ ਰਹਿਣਾ ਤਾਂ ਉਹਨੇ ਆਪਣੇ ਮੁਹੱਲੇ ਵਿੱਚ ਹੀ ਆ।
ਹਾਂ, ਉਹੀ ਸੁਸਾਇਟੀ।
ਤੇ ਕਿਉਂਕਿ ਨਸ਼ੇ ਵਾਲਾ ਬੰਦਾ ਇੱਕ ਬਿਮਾਰ ਹੁੰਦਾ, ਮੈਂ ਉਹਨਾਂ ਦਾ ਦੋਸ਼ ਨਹੀਂ ਕੱਢਦਾ, ਪਰ ਨਸ਼ੇ ਵਾਲੇ ਬੰਦੇ ਦੀ ਇੱਕ ਮਜਬੂਰੀ ਹੋ ਜਾਂਦੀ ਆ, ਉਹਨੇ ਆਪਣੇ ਨਸ਼ੇ ਦੀ ਪੂਰਤੀ ਲਈ ਚਾਹੇ ਉਹ ਘਰੇ ਹੇਰਾਫੇਰੀ ਕਰੇ, ਚਾਹੇ ਚੋਰੀਆਂ ਕਰੇ, ਚਾਹੇ ਬਾਹਰ ਵਾਰਦਾਤਾਂ ਕਰੇ, ਉਹ ਸਾਰਾ ਕੁਛ ਉਹਨੇ ਜਿੱਦਾਂ ਉਹ ਮਜਬੂਰੀ ਬਸ ਪੈ ਕੇ ਉਹ ਤੇ ਇੱਕ ਬਿਮਾਰ ਆ ਤੇ ਉਹਨੇ ਤਾਂ ਕਰਨਾ ਹੀ ਹੁੰਦਾ।
ਹੂੰ ਜੀ ਜੀ।
ਪਰ ਇਹ ਮੈਨੂੰ ਕੋਈ ਇਹਨਾਂ ਦਾ ਸਹੀ ਨਹੀਂ ਲੱਗਾ ਹੈਗਾ ਵੀ ਉਹ ਤੁਸੀਂ ਇਹ ਦੇਖੋ ਵੀ ਜਿਨ੍ਹਾਂ ਨੂੰ ਤੁਸੀਂ ਘਰੇ ਭੇਜ ਦਿੰਦੇ ਆ, ਸੈਂਟਰਾਂ ਵਿੱਚੋਂ ਲਿਜਾ ਕੇ ਲਾ ਲਓ ਵੀ ਤੁਸੀਂ ਘਰੇ ਭੇਜਤੇ ਬੰਦੇ, ਤੇ ਉਦੋਂ ਬਾਅਦ ਚ ਇਹ ਤੁਸੀਂ ਦੱਸੋ ਮੈਨੂੰ ਭਗਵੰਤ ਮਾਨ ਸਾਹਿਬ ਵੀ ਉਹਨਾਂ ਵਿੱਚੋਂ ਕਿੰਨੇ ਬੱਚੇ ਜਿਹੜੇ ਆ ਉਹ ਸਹੀ ਚੱਲ ਰਹੇ ਆ, ਉਹਨਾਂ ਨੇ ਨਸ਼ਾ ਛੱਡ ਦਿੱਤਾ ਆ? ਤੁਹਾਡੇ ਉੱਥੋਂ ਲਿਜਾਣ ਤੋਂ ਬਾਅਦ ਜਦੋਂ ਸਿਵਲ ਹਸਪਤਾਲ ਵਿੱਚ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਭੇਜ ਦਿੰਦੇ ਆ, ਉਦੋਂ ਬਾਅਦ ਚ ਦੱਸੋ ਵੀ ਨਿਆਣੇ ਇਸ ਵੇਲੇ ਸਹੀ ਕਿੰਨੇ ਚੱਲ ਰਹੇ ਆ? ਜਾਂ ਇਹ ਅੰਕੜਾ ਨਾ ਦੱਸੋ ਵੀ ਇੰਨੇ ਬੱਚੇ ਬੱਚੇ ਸਾਡੇ ਤੋਂ ਇਲਾਜ ਲੈਣ ਆ ਗਏ। ਤੁਸੀਂ ਅੰਕੜਾ ਇਹ ਦਿਓ ਭਾਈ ਕਿੰਨੇ ਬੱਚੇ ਤੁਹਾਡੇ ਜਿਹੜੇ ਸਿਵਲ ਹਸਪਤਾਲਾਂ ਵਿੱਚ ਜਿਹੜੇ ਤੁਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਆ, ਉਹਨਾਂ ਵਿੱਚੋਂ ਸਹੀ ਹੋ ਗਏ ਆ।
ਹਜੇ ਇੱਥੇ ਤਾਂ ਜੇ ਓਟ ਸੈਂਟਰਾਂ ਦੀ ਗੱਲ ਕਰ ਰਹੀ, ਉਹੀ ਚੱਲੀ ਜਾਂਦੇ ਨੇ। ਓਟ ਸੈਂਟਰਾਂ ਚੋਂ ਗੋਲੀ ਲੈਣ ਵਾਲੇ ਵਿਅਕਤੀਆਂ ਨਾਲ ਜਦੋਂ ਗੱਲ ਕਰਦੇ, ਕੋਈ ਕਹਿੰਦਾ ਮੈਨੂੰ ਦੋ ਸਾਲ ਖਾਂਦਿਆਂ ਨੂੰ ਹੋ ਗਏ, ਕੋਈ ਤਿੰਨ ਸਾਲ ਖਾਂਦਿਆਂ ਨੂੰ ਹੋ ਗਏ। ਉਹ ਤਾਂ ਨਸ਼ੇ ਤੇ ਨਾਲ ਨਾਲ ਉਸ ਗੋਲੀ ਤੇ ਵੀ ਲੱਗ ਗਏ ਨੇ, ਉਹ ਨਹੀਂ ਖਾਂਦੇ ਤਾਂ ਉਹਦੀ ਤੋੜ ਲੱਗਦੀ ਹੈ। ਨਸ਼ਾ ਛੁੱਟਣਾ ਅਲੱਗ ਚੀਜ਼ ਸੀ, ਉਹ ਤਾਂ ਇੱਕ ਹੋਰ ਘੇਰੇ 'ਚ ਵੱਜ ਗਏ, ਉਹ ਆਪਣੀ ਦਿਹਾੜੀ ਤੋੜ ਕੇ ਉਹਨਾਂ ਨੂੰ ਲਾਈਨ 'ਚ ਲੱਗਣਾ ਪੈਂਦਾ ਉਹ ਗੋਲੀ ਲੈਣ ਲਈ।
ਉਹ ਜਿੱਦਾਂ ਨਾ ਉਹ ਜਿਹੜੀ ਗੋਲੀ ਆ ਭਾ, ਉਹਦਾ ਤੇ ਮੈਂ ਤੈਨੂੰ ਸਿਸਟਮ ਸਾਫ਼ ਸਿੱਧੇ ਤੇ ਸਰਲ ਅੱਖਰਾਂ ਵਿੱਚ ਦੱਸ ਦਵਾਂ, ਇਹ ਜਿਹੜੇ ਮਾਪੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ ਉਹ ਵੀ ਇਸ ਚੀਜ਼ ਨੂੰ ਜਾਣਦੇ, ਜਿਹੜੇ ਨਸ਼ਾ ਇਸ ਵੇਲੇ ਕਰ ਰਹੇ ਆ ਉਹ ਵੀ ਜਾਣਦੇ ਆ। ਉਹ ਗੋਲੀ ਤੇ ਇੱਕ ਸਹਾਰਾ ਆ ਵੀ ਸਵੇਰ ਨੂੰ ਸੁੱਤੇ ਉੱਠ ਕੇ ਪੈਸੇ ਨਹੀਂ ਹੋਣੇ, ਹਸਪਤਾਲ ਜਾਓ ਜੀ, ਗੋਲੀ ਲਿਆਓ, ਜੀਭ ਥੱਲੇ ਰੱਖੋ, ਸ਼ਾਮ ਤੱਕ ਜਦੋਂ ਪੈਸੇ ਹੋ ਗਏ ਤੇ ਆਪਣੇ ਨਸ਼ੇ ਦਾ ਪ੍ਰਬੰਧ ਕਰਕੇ ਨਸ਼ਾ ਕਰ ਲਓ।
ਅੱਛਾ,
ਉਹ ਤੇ ਆੜ ਵਿੱਚ ਉੱਥੇ ਉੱਥੇ ਹੁਣ ਜਿਹਦੀਆਂ ਹੁਣ ਤਿੰਨ ਚਾਰ ਗੋਲੀਆਂ ਲੱਗੀਆਂ, ਉਹ ਅਗਲਾ ਦੋ ਤਿੰਨ ਦਿਨਾਂ ਦੀਆਂ ਗੋਲੀਆਂ ਇਕੱਠੀਆਂ ਕਰਦਾ, ਉੱਥੇ ਅੱਸੀ ਅੱਸੀ ਰੁਪਏ ਨੂੰ ਵੇਚੀ ਜਾਂਦੇ ਬਾਹਰ ਹੀ, ਬਾਹਰ ਵੇਚਦੇ ਆ।
ਬਾਹਰ ਵੇਚਦੇ ਜੀ।
ਪੰਜ ਸੌ ਰੁਪਈਆ ਅਗਲੇ ਨੇ ਇਕੱਠਾ ਕਰ ਲਿਆ, ਅਗਲੇ ਨੇ ਸਮਾਨ ਲੈ ਲੈਣਾ ਉਹਦਾ।
ਹੂੰ।
ਨਸ਼ੇ ਸਵਾਹ ਛੱਡਣੇ ਆ। ਤੁਸੀਂ ਤਾਂ ਇੱਕ ਸਹਾਰਾ ਬਣੇ ਆ ਉਹਨਾਂ ਦੇ ਨਸ਼ੇ। ਲਾ ਲਓ ਵੀ ਚਾਰਾਂ ਪੰਜਾਂ ਦਿਨਾਂ ਵਿੱਚੋਂ ਇੱਕ ਡੰਗ ਜਿਹੜਾ ਉਹਨਾਂ ਦੀ ਨਸ਼ੇ ਦੀ ਪੂਰਤੀ ਲਈ ਸਰਕਾਰ ਸਾਰਦੀ ਆ, ਕਿਉਂਕਿ ਉਹਨਾਂ ਨੂੰ ਗੋਲੀਆਂ ਦਿੰਦੇ ਆ, ਉਹ ਫ੍ਰੀ ਵਿੱਚ ਮਿਲਦੀਆਂ, ਉਹ ਗਾਹਾਂ ਵੇਚਦੇ ਆ। ਜਦੋਂ ਵੇਚਦੇ ਆ ਤੇ ਉਹ ਫਿਰ ਆਪਣਾ ਨਸ਼ਾ ਨਸ਼ੇ ਦਾ ਡੰਗ ਸਾਰਦੇ।
ਹਾਂ। ਹੂੰ।
ਇਹ ਜਿੱਦਾਂ ਚੱਲ ਰਿਹਾ ਕੰਮ।
ਜੀ ਸੁਖ ਬਾਈ, ਤੁਸੀਂ ਜ਼ਰਾ ਚਾਨਣਾ ਪਾਇਓ, ਤੁਸੀਂ ਕਿਵੇਂ ਇਵੈਲੂਏਟ ਕਰਦੇ ਹੋ ਇਸ ਚੀਜ਼ ਨੂੰ, ਕਿੰਨੇ ਨੰਬਰ ਦਿੰਦੇ ਹੋ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ? ਨਾਮ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ, ਪਰ ਧੜਾ ਧੜ ਇਨਕਾਊਂਟਰ ਹੋਣੇ, ਮਕਾਨ ਢਾਹ ਦੇਣੇ, ਤੇ ਇਹ ਜਿਹੜੀ ਨੰਬਰ ਗੇਮ ਬਾਈ ਹੁਣੇ ਵੀ ਦੱਸਿਆ ਕਿ ਲਿਜਾ ਕੇ ਡੀ ਐਡਿਕਸ਼ਨ ਸੈਂਟਰਾਂ ਤੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਚਾੜ ਕੇ ਰਜਿਸਟਰਾਂ ਦੇ ਉੱਪਰ ਘਰੇ ਭੇਜੀ ਜਾਂਦੇ ਨੇ, ਕਿਵੇਂ ਲੱਗਦੀ ਗੱਲਬਾਤ?
ਦੇਖੋ ਜੀ, ਜਿਹੜਾ ਵੀ ਕੰਮ ਸਰਕਾਰ ਕਰ ਰਹੀ ਆ ਉਹ ਆਪਣੇ ਹਿਸਾਬ ਨਾਲ ਬਹੁਤ ਵਧੀਆ ਕਰ ਰਹੀ ਆ, ਹਨਾ।
ਹੂੰ ਹੂੰ
ਨਾ ਮੈਂ ਉਹਨਾਂ ਨੂੰ ਗਲਤ ਕਹਿੰਦਾ, ਨਾ ਮੈਂ ਉਹਨਾਂ ਨੂੰ ਸਹੀ ਕਹਿੰਦਾ ਜੀ, ਹਨਾ।
ਹੂੰ
ਵੀ ਜਿੱਥੇ ਵੀ ਜਿੱਥੇ ਤੱਕ ਵੀ ਉਹਨਾਂ ਦਾ ਹੱਥ ਪੈਂਦਾ ਆਪਣੇ ਹਿਸਾਬ ਨਾਲ ਉਹ ਬਹੁਤ ਵਧੀਆ ਆ।
ਹੂੰ
ਪਰ ਦੂਸਰੇ ਨੰਬਰ 'ਤੇ ਜੇ ਆਪਾਂ ਗੱਲ ਕਰੀਏ ਡਰੱਗ ਡੀ ਐਡਿਕਸ਼ਨ ਸੈਂਟਰਾਂ ਦੀ ਜੀ, ਉੱਥੇ ਦੇਖੋ ਮੈਨੂੰ ਨਹੀਂ ਪਤਾ ਸੈਂਟਰ ਸਹੀ ਆ, ਮੈਨੂੰ ਨਹੀਂ ਪਤਾ ਗਲਤ ਆ, ਪਰ ਮੈਨੂੰ ਇੰਨਾ ਪਤਾ ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਵੀ ਨਸ਼ੇ ਵਾਲੇ ਬੰਦੇ ਆ, ਜਿੰਨੇ ਅਮਲੀ ਬੰਦੇ ਆ, ਉਹ ਉਹ ਵਿਚਾਰੇ ਸੈਂਟਰਾਂ ਵਾਲਿਆਂ ਨੇ ਸਾਂਭੇ ਹੋਏ ਆ।
ਹੂੰ ਹਾਂ। ਹੂੰ ਹੂੰ
ਹੁਣ ਮੰਨ ਕੇ ਚੱਲੋ ਵੀ ਹਜ਼ਾਰ ਸੈਂਟਰ ਹੋਊਗਾ ਪੰਜਾਬ ਦੇ ਵਿੱਚ।
ਜੀ।
ਹੁਣ ਹਰ ਸੈਂਟਰ ਦੀ ਆਪਾਂ ਐਵਰੇਜ ਕੱਢਦੇ ਹਾਂ ਵੀ ਤੀਹ ਤੋਂ ਚਾਲੀ ਤੋਂ ਪੰਜਾਹ ਕੁ ਬੰਦੇ ਹਰ ਸੈਂਟਰ 'ਚ ਹੋਣਗੇ, ਤੀਹ ਕੁ ਲਾ ਲਓ ਚਲੋ, ਤੇ ਮੰਨ ਲਓ ਵੀ ਤੀਹ ਹਜ਼ਾਰ ਬੰਦਾ ਸੈਂਟਰ ਵਾਲਿਆਂ ਨੇ ਸਾਂਭਿਆ ਹੋਇਆ ਇਸ ਟਾਈਮ।
ਤੀਹ ਲਾ ਲਓ ਚਲੋ। ਹਾਂ।
ਕਿ ਉਹ ਇਹ ਉਹ ਉਹ ਬੰਦੇ ਸਾਂਭੇ ਆ ਸੈਂਟਰ ਵਾਲਿਆਂ ਨੇ ਵੀ ਜਿਨ੍ਹਾਂ ਨੇ ਸਮਾਜ ਵਿੱਚ ਰਹਿ ਕੇ ਜਾਂ ਤਾਂ ਕੋਈ ਚੋਰੀ ਕਰਨੀ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ, ਜਾਂ ਜਾਂ ਉਹਨਾਂ ਨੇ ਕੋਈ ਹੈ ਨਾ ਲੁੱਟਾਂ ਖੋਹਾਂ ਕਰਨੀਆਂ ਆ, ਰਾਤਾਂ ਨੂੰ ਸੜਕਾਂ 'ਤੇ ਖੜ੍ਹ ਜਾਂਦੇ ਆ, ਅੱਠ ਵਜੇ ਤੋਂ ਬਾਹਰ ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਇਹ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਕੌਣ ਕੌਣ ਕਰਦਾ ਹੈ?
ਹੂੰ
ਇਹ ਉਹੀ ਕਰਦੇ ਆ ਬੰਦੇ ਜਿਨ੍ਹਾਂ ਨੇ ਨਸ਼ਾ ਕਰਨਾ ਹੈ।
ਜਿਹਦੀ ਨਸ਼ੇ ਦੀ ਪੂਰਤੀ ਨਹੀਂ ਹੁੰਦੀ, ਕਮਾਈ ਦਾ ਸਾਧਨ ਨਹੀਂ ਹੈਗਾ, ਉਹ ਇਹ ਕੰਮ ਕਰਦਾ। ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੂੰ ਹੀ ਸਾਂਭਿਆ ਹੋਇਆ ਡੀ ਐਡਿਕਸ਼ਨ ਸੈਂਟਰ।
ਉਹਨਾਂ ਨੂੰ ਹੀ, ਹਾਂ ਬਿਲਕੁਲ। ਇਹ ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਆ, ਚਾਹੇ ਕਿਸੇ ਕੋਲ ਪੇਪਰ ਹੈ ਚਾਹੇ ਨਹੀਂ ਹੈ, ਪਰ ਉਹ ਸਰਕਾਰ ਦਾ ਸਾਥ ਦੇ ਰਹੇ ਆ। ਵਾਰਦਾਤਾਂ ਕਰਨ ਵਾਲੇ ਬੰਦੇ ਤਾਂ ਉਹਨਾਂ ਨੇ ਅੰਦਰ ਸਾਂਭੇ ਹੋਏ ਆ।
ਹੁਣ ਐ ਕਿ ਐ ਨਹੀਂ ਹੋਣਾ ਚਾਹੀਦਾ, ਮੈਂ ਵੀ ਇਹਦੇ ਵਿੱਚ ਚਲੋ ਆਪਣੀ ਗੱਲ ਐਡ ਕਰ ਦਿੰਦਾ ਕਿ ਤੁਸੀਂ ਜੇ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਆ, ਤੁਸੀਂ ਸਗੋਂ ਉਹਨਾਂ ਦੀ ਚੈੱਕ ਕਰੋ, ਉਹਨਾਂ ਨੂੰ ਜਿਹੜੀ ਸਹੂਲਤ ਚਾਹੀਦੀ ਆ ਉਹ ਪ੍ਰੋਵਾਈਡ ਕਰਾਓ, ਤਾਂ ਕਿ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਨਸ਼ੇ ਚੋਂ ਬਾਹਰ ਲਿਆ ਸਕੀਏ, ਨਾ ਕਿ ਇਸ ਤਰੀਕੇ ਨਾਲ ਕੀਤਾ ਜਾਵੇ ਜਿੱਦਾਂ ਵੀ ਉੱਥੋਂ ਨਿਆਣੇ ਚੱਕ ਕੇ ਉਹਨਾਂ ਦੇ ਨੰਬਰ ਚਾੜ ਕੇ ਤੁਸੀਂ ਆਪਣੇ ਰਜਿਸਟਰਾਂ ਦੇ ਵਿੱਚ ਉਹਨਾਂ ਨੂੰ ਵਾਪਸ ਸਮਾਜ 'ਚ ਭੇਜੀ ਜਾਂਦੇ ਹੋ ਵੀ ਜਾਓ ਤੁਸੀਂ ਖੁੱਲ੍ਹੇਆਮ ਜੋ ਕੁਛ ਕਰਦੇ ਸੀ ਉਹੀ ਕਰੋ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਨਸ਼ਾ ਖਾਣ ਵਾਲੇ ਜਿੰਨੇ ਵੀ ਪੀੜਤ ਨੇ ਉਹ ਸਾਰੇ ਗਲਤ ਨੇ, ਉਹ ਲੁੱਟਾਂ ਖੋਹਾਂ ਹੀ ਕਰਦੇ ਨੇ, ਪਰ ਵੱਡੀ ਗਿਣਤੀ ਜਦੋਂ ਕਿਸੇ ਦੇ ਕੋਲ ਸਾਧਨ ਨਹੀਂ ਹੁੰਦਾ ਆਪਣੀ ਕਮਾਈ ਦਾ ਜਾਂ ਫਿਰ ਕਿਤਿਓਂ ਵੀ ਪੈਸੇ ਨਹੀਂ ਮਿਲਦੇ, ਜਾਂ ਤਾਂ ਉਹ ਘਰਾਂ 'ਚ ਕੁੱਟਮਾਰ ਕਰਕੇ ਪੈਸੇ ਕੱਢਦੇ ਨੇ ਜਾਂ ਫਿਰ ਬਾਹਰ ਲੁੱਟਾਂ ਖੋਹਾਂ ਕਰਦੇ ਨੇ। ਜਾਣਾ ਤਾਂ ਉਹਨਾਂ ਨੇ ਸਮਾਜ 'ਚ ਹੀ ਹੈ ਨਾ ਬਾਈ, ਫਿਰ ਜਦੋਂ ਸਮਾਜ 'ਚ ਜਾਂਦੇ ਨੇ ਫਿਰ ਉਹਨਾਂ ਵੱਲ ਦੇਖ ਕੇ ਜਾਂ ਕਿਸੇ ਹੋਰ ਨੂੰ ਆਪਣਾ ਟੀਕਾ ਲਾਉਣਗੇ, ਉਹ ਬਿਮਾਰ ਹੋਊਗਾ।
ਜੀ ਸਰ।
ਇਹ ਇਹ ਤਾਂ ਇੱਕ ਤੋਂ ਇੱਕ ਅੱਗੇ ਗਿਣਤੀ ਵੱਧ ਵਧਣੀ ਹੈ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਹੁਣ ਨਾਲ ਲੈ ਕੇ ਚੱਲਣ ਦੀ ਲੋੜ ਨਹੀਂ?
ਇਹ ਤਾਂ ਇੱਦਾਂ ਹੀ ਆ ਭਾਜੀ, ਦੇਖੋ ਜਦੋਂ ਤੋਂ ਇਹਨਾਂ ਦੀ ਸਰਕਾਰ ਆਈ ਹੈ ਨਾ ਭਗਵੰਤ ਮਾਨ ਦੀ, ਉਸ ਤੋਂ ਛੇ ਮਹੀਨੇ ਸਾਲ ਇੱਕ ਪਹਿਲਾਂ ਹੀ ਇਹਨਾਂ ਨੇ ਲਾਇਸੈਂਸ ਦੇਣੇ ਬੰਦ ਕਰ ਦਿੱਤੇ ਸੀ।
ਹਾਂਜੀ ਹਾਂਜੀ।
ਉਸ ਤੋਂ ਹਨਾ ਪਹਿਲਾਂ ਕਾਂਗਰਸ ਦੀ ਸੀਗੀ, ਉਹਦੇ ਵਿੱਚ ਲਾਇਸੈਂਸ ਬਣ ਰਹੇ ਸੀਗੇ। ਹੁਣ ਤਾਂ ਕੋਈ ਵੀ ਕਿੰਨਾ ਵੀ ਜ਼ੋਰ ਲਾ ਲੇ, ਲਾਇਸੈਂਸ ਮਿਲ ਹੀ ਨਹੀਂ ਰਿਹਾ। ਇਹਨਾਂ ਨੂੰ ਤਾਂ ਚਾਹੀਦਾ ਵੀ ਜਿਨ੍ਹਾਂ ਨੇ ਵੀ ਡਰੱਗ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਹੋਏ ਆ, ਸਰਕਾਰ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਇੱਕ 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 ਭਾਈ, ਮਾਫ ਕਰਨਾ ਤੁਹਾਡੀ ਗੱਲ ਕੱਟ ਰਹੇ, ਇੱਕ ਹੋਰ ਕਿਹਾ ਜਾਂਦਾ ਨਾ ਡਰੱਗ ਡੀ ਐਡਿਕਸ਼ਨ ਸੈਂਟਰ ਵੀ ਕਮਾਈ ਦਾ ਧੰਦਾ ਬਣ ਚੁੱਕੇ ਨੇ, ਜਾਂ ਫਿਰ ਉੱਥੇ ਨੌਜਵਾਨਾਂ ਨੂੰ ਕੁੱਟ ਕੇ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਇਹ ਵੀ ਤਾਂ ਇੱਕ ਅਲੱਗ ਐਂਗਲ ਹੈ ਨਾ, ਲੋਕ ਤਾਂ ਇਹ ਵੀ ਕਹਿਣਗੇ ਵੀ ਭਾਈ ਉਹ ਵੀ ਤਾਂ ਧੰਦਾ ਹੀ ਕਰਦੇ ਨੇ ਇੱਕ ਤਰੀਕੇ ਦਾ ਆਪਣਾ, ਲੋਕਾਂ ਤੋਂ ਕੋਲੋਂ ਪੈਸੇ ਲੈਂਦੇ ਨੇ ਵੀ ਪੈਸੇ ਦੇ ਦਿਓ ਨਸ਼ਾ ਛਡਾ ਦਿਆਂਗੇ।
ਦੇਖੋ ਭਾਜੀ, ਜਿਹੜਾ ਵੀ ਬੱਚਾ ਨਸ਼ਾ ਕਰ ਰਿਹਾ, ਘਰ ਦੇ ਵਿੱਚ ਛੱਡਦਾ ਕੁਛ, ਆਪਣੇ ਸਿਲੰਡਰ ਤੱਕ ਵੇਚ ਦਿੰਦਾ, ਭਾਂਡੇ ਤੱਕ ਵੇਚ ਦਿੰਦਾ ਆ, ਠੀਕ ਹੈ, ਤੇ ਉਹ ਉਹ ਤਾਂ ਅੱਗੇ ਨਹੀਂ ਫੀਸਾਂ ਭਰਨ ਜੋਗੇ ਹੁੰਦੇ ਮਾਂ ਮਾਂ ਪਿਓ ਉਹਨਾਂ ਦੇ, ਪਰ ਫੇਰ ਵੀ ਉਹਨਾਂ ਨੂੰ ਰੱਖਦੇ ਉਹ ਇੱਕ ਸੇਵਾ ਦੀ ਭਾਵਨਾ ਕਹਿ ਲਓ ਜਾਂ ਨਾ ਕੁਛ ਵੀ ਕਹਿ ਲਓ, ਕੰਮ ਵੀ ਕਹਿ ਲਓ।
ਹੂੰ ਹੂੰ ਹੂੰ
ਹੁਣ ਹੁਣ ਜਿੱਦਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਨੌ ਨੌਜਵਾਨਾਂ ਨੂੰ ਵੀ ਇੱਥੇ ਰਹੋ ਤੇ ਕੰਮ ਕਰੋ, ਤੇ ਹੁਣ ਕੋਈ ਨਾ ਕੋਈ ਕੰਮ ਤਾਂ ਕਰਨਗੇ ਨਾ, ਨਾਲੇ ਤਾਂ ਸਮਾਜ ਦਾ ਸੁਧਾਰ ਹੋਊਗਾ, ਨਾਲੇ ਉਹ ਕੰਮ ਵੀ ਕਰ ਰਹੇ ਆ।
ਹੂੰ ਹੂੰ
ਤੇ ਹੁਣ ਰਹੀ ਗੱਲ ਨਾ ਇਹਨਾਂ ਨੂੰ ਕੰਮ ਕਰਨ ਦੇਣ ਦੇ ਆ, ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦਾ ਸਾਥ ਸਾਥ ਦਿੱਤਾ ਜਾਵੇ।
ਹੂੰ
ਹੁਣ ਭਾਜੀ ਛੋਟੀ ਜਿਹੀ ਗੱਲ ਆ ਇੱਕ, ਹੁਣ ਆਪਾਂ ਇੱਥੇ ਮੇਰਾ ਵੀ ਚਲੋ ਰਿਸ਼ਤੇਦਾਰ ਹੀ ਸੀਗਾ ਤੇ ਉਹ ਵੀ ਹੈ ਨਾ ਵਿਚਾਰਾ ਨਸ਼ੇ 'ਚ ਪੈ ਗਿਆ ਸੀ, ਤੇ ਮੈਂ ਹੈ ਨਾ ਚਲੋ ਉਹਨੂੰ ਭੇਜ ਭੇਜ ਦਿੱਤਾ ਸੈਂਟਰ।
ਹੂੰ ਹੂੰ ਹੂੰ
ਸੈਂਟਰ ਭੇਜਿਆ, ਉਦੋਂ ਉਹਦੀ ਮੈਨੂੰ ਮਾਂ ਦਾ ਫੋਨ ਆਇਆ ਵਿਚਾਰੀ ਰੋਂਦੀ ਦਾ, ਕਹਿੰਦੀ ਵੀ ਮੇਰੇ ਮੇਰੇ ਮੁੰਡੇ ਨੇ ਮੇਰਾ ਸਿਰ ਪਾੜ ਦਿੱਤਾ, ਕੁੱਟ ਕੇ ਘਰੋਂ ਘਰੋਂ ਕੱਢਤਾ ਤੇ ਬਾਪ ਦੀ ਦਾੜੀ ਪੱਟੀ ਆ।
ਹੂੰ ਅੱਛਾ।
ਉੱਥੇ ਹੁਣ ਨਾ ਤਾਂ ਕੋਈ ਪੁਲਿਸ ਪੁਲਿਸ ਪ੍ਰਸ਼ਾਸਨ ਪਹੁੰਚਦਾ, ਉਹ ਕਹਿੰਦੇ ਜੀ ਅਸੀਂ ਕੀ ਹੈ ਨਾ ਕਰੀਏ, ਤੁਹਾਡਾ ਘਰ ਦਾ ਮਾਮਲਾ ਸੁਲਝਾਓ ਤੁਸੀਂ।
ਹੂੰ
ਤੇ ਫਿਰ ਮੈਂ ਸੈਂਟਰ ਵਾਲੇ ਨੂੰ ਫੋਨ ਕੀਤਾ ਜੀ, ਮੈਂ ਕਿਹਾ ਵੀ ਭਾਜੀ ਇੱਥੇ ਇੱਥੇ ਬੰਦਾ ਇੱਦਾਂ ਇੱਦਾਂ ਸਾਡਾ ਨਸ਼ਾ ਕਰਦਾ ਵੀ ਤੁਸੀਂ ਲੈ ਜਾਓ। ਉਹ ਤਾਂ ਭਾਜੀ ਰੱਬ ਵਾਂਗੂ ਪਹੁੰਚੇ ਸਾਡੇ ਕੋਲ, ਤੇ ਅਸੀਂ ਉਹਨਾਂ ਨੂੰ ਕਿੱਦਾਂ ਮਾੜਾ ਕਹਿ ਦਈਏ, ਹੈ ਨਹੀਂ? ਜਿਨ੍ਹਾਂ ਨੇ ਉਹ ਇੱਥੋਂ ਸਿਰ ਸਿਰ ਪਾੜਿਆ ਸੀ ਮੁੰਡੇ ਨੇ ਵਿਚਾਰੀ ਨੇ।
ਮਾਤਾ ਦਾ।
ਹਾਂ, ਤੇ ਉਹਦੀ ਮਾਂ ਹਨਾ ਬੁੱਢੀ ਆ ਵਿਚਾਰੀ, ਤੁਰ ਨਹੀਂ ਹੁੰਦਾ ਗੋਡਿਆਂ ਤੋਂ, ਤੇ ਉਹਨੂੰ ਕੁੱਟ ਕੇ ਘਰੋਂ ਕੱਢਿਆ ਵੀ ਮੈਨੂੰ ਨਸ਼ੇ ਲਈ ਪੈਸੇ ਦੇ, ਜਿੱਥੋਂ ਮਰਜ਼ੀ ਲੈ ਕੇ ਆ, ਮੰਗ ਕੇ ਲਿਆ।
ਭਾਵੇਂ ਕਿਤੇ ਉਹ ਮੰਗ ਕੇ ਲਿਆ। ਇਹ ਇਹ ਵੀ ਇਹ ਵੀ ਇੱਕ ਐਂਗਲ ਹੈ ਜਿੱਦਾਂ ਬਾਈ ਹੁਣੀ ਗੱਲ ਕਰ ਰਹੇ ਨੇ। ਫਿਰ ਡੀ ਐਡਿਕਸ਼ਨ ਸੈਂਟਰਾਂ ਦਾ ਇਹ ਵੀ ਤਾਂ ਇੱਕ ਪੱਖ ਹੈ ਨਾ ਵੀ ਉਹਨਾਂ ਨੇ ਜਿੱਦਾਂ ਬਾਈ ਹੁਣੀ ਦੱਸਿਆ ਜੇ ਤੀਹ ਦੇ ਹਿਸਾਬ ਨਾਲ ਵੀ ਲਾ ਲਈਏ ਤੀਹ ਹਜ਼ਾਰ ਬੰਦਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਸਾਂਭਿਆ ਹੋਇਆ। ਨੋ ਡਾਊਟ ਅਸੀਂ ਵੀ ਮੰਨਦੇ ਹਾਂ ਕਿ ਬਹੁਤ ਸਾਰੇ ਡੀ ਐਡਿਕਸ਼ਨ ਸੈਂਟਰ ਗਲਤ ਤਰੀਕੇ ਨਾਲ ਵੀ ਚੱਲਦੇ ਨੇ, ਜਿਨ੍ਹਾਂ ਦਾ ਕੋਈ ਰਜਿਸਟਰ ਨਹੀਂ ਹੈ, ਉਹਨਾਂ ਤੇ ਕਾਰਵਾਈਆਂ ਸਮੇਂ-ਸਮੇਂ ਹੋਣੀਆਂ ਵੀ ਚਾਹੀਦੀਆਂ। ਪਰ ਅੱਜ ਜਿਹੜੇ ਸਮੇਂ ਦੀ ਲੋੜ ਜਿਹੜੀ ਮੰਗ ਹੈ ਉਹ ਇਹ ਹੈ ਵੀ ਜੇ ਤੁਸੀਂ ਯੁੱਧ ਨਸ਼ਾ ਵਿਰੁੱਧ ਨੂੰ ਸਫਲ ਬਣਾਉਣਾ ਹੈ ਤਾਂ ਤੁਸੀਂ ਨੰਬਰ ਗੇਮ ਨਾ ਖੇਡੋ, ਜਿਹੜੀ ਨੰਬਰ ਗੇਮ ਇਹ ਖੇਡ ਰਹੇ ਨੇ। ਹੁਣ ਬਾਈ ਉਸ ਗੱਲ ਤੇ ਚਾਨਣਾ ਪਾਇਓ ਵੀ ਕੀ ਉਹ ਬਾਈ ਹੁਣੀ ਇਸ ਇਸ ਟਾਈਮ ਵਿੱਚ ਨੇ ਉਸ ਸੈਂਟਰ ਦੇ ਜਾਂ ਫਿਰ ਉਹਨਾਂ ਤੇ ਵੀ ਇਹੀ ਕਾਰਵਾਈ ਹੋਈ ਜਿਹੜੀ ਬਾਈ ਹੁਣੀ ਦੱਸੀ ਸੀ?
ਨਹੀਂ, ਉਹਨਾਂ ਤੇ ਭਾਜੀ ਮੈਂ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਉਹਨੂੰ ਭੇਜਿਆ ਸੀ ਕਿਤੇ।
ਹਾਂਜੀ।
ਤੇ ਦਸ ਦਿਨ ਪਹਿਲਾਂ ਉਹਨਾਂ ਤੇ ਸੈਂਟਰ ਵਾਲਿਆਂ ਦੇ ਕੋਈ ਕਾਰਵਾਈ ਹੋ ਗਈ ਤੇ ਉਹਨਾਂ ਦਾ ਸੈਂਟਰ ਬੰਦ ਹੋ ਗਿਆ। ਫੇਰ ਆ ਕੇ ਉਹ ਉਹੀ ਕੁਝ ਕਰ ਰਿਹਾ, ਮਾਂ ਨੂੰ ਕੁੱਟ ਰਿਹਾ ਆ, ਪਿਓ ਨੂੰ ਕੁੱਟ ਰਿਹਾ ਆ, ਸਿਲੰਡਰ ਵੇਚ ਦਿੱਤਾ, ਘਰ ਦੇ ਭਾਂਡੇ ਤੱਕ ਪਿੱਤਲ ਦੇ ਪਏ ਹੁੰਦੇ ਘਰਾਂ 'ਚ, ਉਹ ਵੀ ਚੱਕ ਚੱਕ ਵੇਚ ਦਿੱਤੇ ਆ। ਤੇ ਹੁਣ ਸਾਨੂੰ ਵੀ ਨਹੀਂ ਕੋਈ ਰਾਸਤਾ ਲੱਭ ਰਿਹਾ ਵੀ ਕਿੱਥੇ ਉਹਨੂੰ ਭੇਜਿਆ ਜਾਵੇ, ਕਿਉਂਕਿ ਜਦੋਂ ਸਰਕਾਰ ਲੈ ਜਾਂਦੀ ਆ ਸੈਂਟਰਾਂ 'ਚੋਂ ਮੁੰਡੇ, ਸਿਵਲ ਹਸਪੀਟਲ ਲੈ ਗਏ ਉਹ, ਉਹਨਾਂ ਨੇ ਜਾਂ ਤਾਂ ਯਾਰ ਮੈਂ ਇਹ ਕਹਿ ਕਹਿਣਾ ਚਾਹ ਰਿਹਾ ਪ੍ਰਸ਼ਾਸਨ ਨੂੰ ਵੀ ਤੁਸੀਂ ਲੈ ਗਏ ਠੀਕ ਆ, ਬਹੁਤ ਵਧੀਆ ਕੀਤਾ ਹਨਾ, ਵੀ ਤੁਹਾਨੂੰ ਉੱਥੇ ਕੋਈ ਨਾ ਕੋਈ ਕਮੀਆਂ ਲੱਭੀਆਂ ਹੋਣਗੀਆਂ, ਤੁਸੀਂ ਆਪਣਾ ਲੈ ਗਏ, ਕਾਰਵਾਈ ਕਰਤੀ, ਬਹੁਤ ਵਧੀਆ ਕੀਤਾ। ਪਰ ਜਿਹੜੇ ਬੱਚੇ ਲੈ ਕੇ ਗਏ ਉਹਨਾਂ ਨੂੰ ਸਾਂਭੋ ਤਾਂ ਸਹੀ ਯਾਰ, ਘਰ ਦੇ ਅੱਗੇ ਉਹਨਾਂ ਤੋਂ ਦੁਖੀ ਆ, ਸਮਾਜ ਅੱਗੇ ਉਹਨਾਂ ਤੋਂ ਦੁਖੀ ਆ, ਤੇ ਹੁਣ ਜਾਣ ਕਿੱਧਰ ਨੂੰ, ਮਾਂ ਉਹਨਾਂ ਦੀ, ਪਿਓ ਉਹਨਾਂ ਦਾ ਕਿੱਧਰ ਨੂੰ ਜਾਵੇ ਜੀ, ਗੱਲ ਇਹ ਆ। ਤੇ ਬਾਕੀ ਆંકੜਿਆਂ ਦੀ ਗੱਲ ਆ ਵੀ ਜਿਹੜੇ ਆંਕੜੇ ਆ ਉਹ ਸਿਰਫ ਇੱਕ ਇਕੱਠਾ ਕਰ ਰਹੇ ਆ ਵੀ ਅਸੀਂ ਇੰਨੇ ਹਨਾ ਬੱਚੇ ਸਾਡੇ ਕੋਲ ਆਏ ਆ, ਉਹਨਾਂ ਦੇ ਵਿੱਚੋਂ ਸੈੱਟ ਕਿੰਨੇ ਮੈਨੂੰ ਇਹ ਦੱਸ ਦੇਣ।
ਸਹੀ ਗੱਲ ਹੈ
ਹਨਾ। ਉਹ ਉੱਥੋਂ ਸੈੱਟ ਕਾਹਦਾ, ਜਿਹੜੀ ਆਪਾਂ ਨਾ ਦਵਾਈ ਦੀ ਗੱਲ ਕਰਦੇ ਵੀ ਜੀਭ ਵਾਲੀ ਗੋਲੀ ਦੇ ਨਾਮ ਤੋਂ ਜਿਹੜੀ ਮਸ਼ਹੂਰ ਹੈ ਅੱਜ ਕੱਲ੍ਹ, ਉਹ ਅੱਜ ਕੱਲ੍ਹ ਲੈ ਕੇ ਉੱਥੋਂ ਹਨਾ, ਮੈਂ ਵੀ ਦੇਖਦਾ ਸਮਾਜ 'ਚ ਵਿਚਰਦੇ ਆਪਾਂ ਨੂੰ ਪਤਾ ਸਾਰਾ ਜੀ ਹਨਾ, ਉਹ ਲੈ ਕੇ ਸਰਿੰਜਾਂ 'ਚ ਪਾ ਪਾ ਕੇ ਲਾਉਂਦੇ ਆ ਆਪਣੇ ਉਹਨੂੰ ਉਹਨੂੰ ਹਨਾ ਮਿਲਟ ਕਰ ਲੈਂਦੇ ਆ, ਸਰਿੰਜ 'ਚ ਪਾ ਕੇ ਲਾਉਂਦੇ ਆ, ਫਾਰਮ ਚੇਂਜ ਕਰ ਲੈਂਦੇ ਆ।
ਉਹਦੀ ਫਾਰਮ ਚੇਂਜ ਕਰ ਲੈਂਦੇ,
ਹੁਣ ਦੇਖੋ ਜੀ, ਗੋਲੀ ਉੱਥੋਂ ਤਾਂ ਮਿਲੀ ਜਾਂਦੀ ਆ, ਸਰਿੰਜਾਂ ਇਹਨਾਂ ਨੂੰ ਮਿਲਦੀਆਂ ਨਹੀਂ ਹੈਗੀਆਂ। ਉਹ ਇੱਕ ਦੂਜੇ ਦੀਆਂ ਦਸ ਦਸ ਬੰਦੇ ਵੀ ਸਰਿੰਜਾਂ ਲਾਉਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦਸ ਸਾਲਾਂ ਦੇ ਵਿੱਚ ਐਚ I ਵੀ ਦਾ ਇੰਨਾ ਕੁ ਜ਼ਿਆਦਾ ਸਿਸਟਮ ਵੱਧ ਜਾਣਾ ਨਾ, ਤੁਸੀਂ ਸੋਚ ਨਹੀਂ ਸਕਦੇ ਜੀ।
ਹੂੰ, ਵੱਡੀ ਗੱਲ ਹੈ। ਇਹ ਤਾਂ ਹੁੰਦਾ, ਇਹ ਤਾਂ ਆਮ ਤੌਰ ਤੇ ਸਾਨੂੰ ਵੀ ਸਿਖਾਇਆ ਜਾਂਦਾ ਹੈ ਕਿ ਜਦੋਂ ਤੁਸੀਂ ਨਾਈ ਦੇ ਵੀ ਜਾਂਦੇ ਹੋ ਉੱਥੇ ਵੀ ਟੇਕ ਕੇਅਰ ਕਰੋ ਵੀ ਤੁਹਾਡੇ ਉਹ ਸੇਮ ਜਿਹੜਾ ਬਲੇਡ ਹੈ ਉਹ ਤਾਂ ਨਹੀਂ ਯੂਜ਼ ਕਰ ਰਿਹਾ। ਇੱਥੇ ਬਾਈ ਹੋਣਾ ਦੀ ਗੱਲ ਨਾਲ ਮਿਲਦੀ ਜੁਲਦੀ ਇੱਕ ਹੋਰ ਐਗਜ਼ਾਮਪਲ ਮੈਂ ਦੇ ਦਿੰਦਾ ਕਿ ਮੰਨ ਲਓ ਤੁਸੀਂ ਕਿਸੇ ਹਸਪਤਾਲ ਤੇ ਉਹਦੀਆਂ ਖਾਮੀਆਂ ਕਰਕੇ ਕਾਰਵਾਈ ਕਰਨ ਜਾ ਰਹੇ ਹੋ, ਪਰ ਜਿਹੜਾ ਬੰਦਾ ਉਸੇ ਹਸਪਤਾਲ ਦੇ ਵਿੱਚ ਆਪਰੇਸ਼ਨ ਥੀਏਟਰ 'ਚ ਪਿਆ ਹੋਇਆ, ਜਿਹਦਾ ਆਪਰੇਸ਼ਨ ਹੋ ਰਿਹਾ ਸੀ, ਕੀ ਤੁਸੀਂ ਉਸ ਨੂੰ ਉਸੇ ਆਪਰੇਸ਼ਨ ਹੁੰਦੇ ਹਾਲਤ ਦੇ ਵਿੱਚ ਉਹਦੇ ਘਰੇ ਛੱਡ ਦਿਓਗੇ ਵੀ ਚੱਲ ਭਾਈ ਤੂੰ ਘਰੇ ਚੱਲ, ਇਹ ਹਸਪੀਟਲ ਤਾਂ ਖਰਾਬ ਹੈ, ਕਿ ਉਹਦਾ ਇਲਾਜ ਕਰੋਗੇ? ਇਸੇ ਤਰ੍ਹਾਂ ਇਹ ਪੀੜਤ ਨੇ ਜਿਹੜੇ ਨਸ਼ਾ ਕਰਦੇ ਨੇ, ਤੁਸੀਂ ਨਸ਼ਾ ਪੀੜਤ ਜਿਹੜੇ ਵਿਚਾਰੇ ਉੱਥੇ ਇਲਾਜ ਕਰਾ ਰਹੇ ਸੀ ਉਹਨਾਂ ਨੂੰ ਚੱਕ ਕੇ ਘਰੇ ਭੇਜ ਦਿੰਦੇ ਹੋ ਵੀ ਤੁਸੀਂ ਘਰੇ ਜਾਓ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਾਂ ਫਿਰ ਇਹ ਯੁੱਧ ਡੀ ਐਡਿਕਸ਼ਨ ਸੈਂਟਰਾਂ ਦੇ ਵਿਰੁੱਧ ਚੱਲ ਰਿਹਾ ਵੀ ਭਾਈ ਤੁਹਾਡੇ ਡੀ ਐਡਿਕਸ਼ਨ ਸੈਂਟਰ ਬੰਦ ਕਰਨੇ ਨੇ, ਅਸੀਂ ਆਂਕੜਾ ਨੰਬਰ ਗੇਮ ਖੇਡਣੀ ਹੈ, ਨੰਬਰ ਗੇਮ ਖੇਡਣ ਦੇ ਲਈ ਸਾਨੂੰ ਲੋੜ ਹੈ ਬੰਦਿਆਂ ਦੀ, ਬੰਦੇ ਰਜਿਸਟਰ ਹੋਣਗੇ ਤੇ ਅਸੀਂ ਫਿਰ ਕਿਸੇ ਨੂੰ ਵੀ ਆਰ ਟੀ ਆਈ ਦੇ ਰਾਹੀਂ ਮੰਗੀ ਗਈ ਜਾਣਕਾਰੀ 'ਚ ਇਹ ਦੇ ਤਾਂ ਸਕਾਂਗੇ ਵੀ ਭਾਈ ਅਸੀਂ ਇੰਨੇ ਬੰਦਿਆਂ ਦਾ, ਨੌਜਵਾਨਾਂ ਦਾ ਨਸ਼ਾ ਛਡਾਤਾ। ਪਰ ਜਿੱਦਾਂ ਬਾਈ ਹੁਣੀ ਕਿਹਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ ਨੇ, ਫਿਰ ਘਰ ਦਾ ਸਮਾਨ ਚੱਕ ਕੇ ਵੇਚ ਦਿੰਦੇ ਨੇ, ਫਿਰ ਜਾਣ ਕਿੱਧਰ? ਬਾਈ ਹੱਲ ਕੀ ਦੇਖਦੇ ਹੋ ਅੰਤ ਦੇ ਵਿੱਚ, ਇਹ ਜ਼ਰੂਰ ਸੁਨੇਹਾ ਦੇ ਦਿਓ ਤੁਸੀਂ।
ਹੱਲ ਵੀਰ ਜੀ ਇਹੀ ਆ ਵੀ ਸਰਕਾਰ ਨੂੰ ਇਹਨਾਂ ਡੀ ਐਡਿਕਸ਼ਨ ਸੈਂਟਰਾਂ ਦੇ ਨਾਲ ਰਲ ਕੇ ਕੰਮ ਕਰਨ ਦੀ ਲੋੜ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜੇ ਉੱਥੋਂ ਨਾ ਬੱਚੇ ਸੁਧਰ ਕੇ ਜਾਣਗੇ ਤੇ ਜੇ ਆਪਣੇ ਕੋਲ ਨਸ਼ਾ ਕਰਨ ਵਾਲੇ ਨਹੀਂ ਰਹਿਣਗੇ ਤੇ ਨਸ਼ਾ ਲੈਣਾ ਕਿਹਨੇ ਆ ਫਿਰ?
ਹਨਾ, ਕੋਈ ਹਨਾ ਕਿਸੇ ਦੇ ਮੂੰਹ 'ਚ ਤੇ ਪਾਊਗਾ ਨਹੀਂਗਾ।
ਹਾਂ, ਜਦੋਂ ਕੋਈ ਚੀਜ਼ ਕੰਜ਼ਿਊਮ ਹੁੰਦੀ ਹੈ ਤਾਂ ਹੀ ਉਹਦੀ ਪ੍ਰੋਡਕਸ਼ਨ ਵੱਧਦੀ ਹੈ।
ਉਹਦੀ ਵੱਧਦੀ ਆ। ਜੇ ਜੇ ਹੁਣ ਮੈਂ ਇੱਥੇ ਖੜਾ ਹਾਂ ਜੀ, ਮੈਨੂੰ ਹੁਣ ਨਸ਼ੇ ਦੀ ਲੋੜ ਹੀ ਨਹੀਂ ਹੈਗੀ, ਮੈਨੂੰ ਕੋਈ ਹਨਾ ਕਿੱਦਾਂ ਦੇਣਾ ਜਾਏਗਾ ਜਾਂ ਮੈਂ ਹਨਾ ਕਿਸੇ ਕੋ ਕਾਹਦੇ ਲਈ ਲੈਣ ਜਾਵਾਂਗਾ ਜੀ, ਹਨਾ। ਤੇ ਬਾਕੀ ਇੱਕ ਇਹ ਵੀ ਨੈਗੇਟਿਵਿਟੀ ਆ ਵੀ ਸੈਂਟਰਾਂ ਦੇ ਵਿੱਚ ਕੁੱਟਮਾਰ ਹੁੰਦੀ ਆ, ਇਦਾਂ ਕਰਦੇ ਆ, ਹਨਾ। ਹੁਣ ਦੇਖੋ ਵੀਰ ਜੀ, ਮੈਂ ਵੀ ਇੰਟਰਵਿਊਆਂ ਦੇਖੀਆਂ ਨਾ ਮੁੰਡਿਆਂ ਦੀਆਂ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਲਾ ਲਓ ਕਿਤੇ ਵੀ, ਹਨਾ, ਕਹਿੰਦੇ ਜੀ ਸੈਂਟਰਾਂ ਦੇ ਵਿੱਚ ਸਾਨੂੰ ਹਨਾ ਕੁੱਟਿਆ ਜਾਂਦਾ, ਇਹ ਕੀਤਾ ਜਾਂਦਾ ਆ, ਤਸ਼ੱਦਦ ਕੀਤਾ ਜਾਂਦਾ ਆ। ਤੇ ਵੀਰ ਜੀ ਸੋਚਣ ਵਾਲੀ ਗੱਲ ਇਹ ਆ ਵੀ ਜਦੋਂ ਆਪਾਂ ਆਪਣੀ ਮਾਂ ਦਾ ਸਿਰ ਪਾੜਦੇ ਆ ਉਦੋਂ ਨਹੀਂ ਸਾਨੂੰ ਤਸ਼ੱਦਦ ਦੀਦਾ, ਉਦੋਂ ਨਹੀਂ ਸਾਨੂੰ ਕੁੱਟ ਮਾਰ ਦੀਦੀ। ਜਦੋਂ ਅਸੀਂ ਆਪਣੇ ਆਪਣੇ ਪਿਓ ਦੀ ਦਾੜੀ ਫੜਦੇ ਆ ਉਦੋਂ ਨਹੀਂ ਸਾਨੂੰ ਲੱਗਦਾ, ਹਾਂ, ਉਦੋਂ ਨਹੀਂ ਕੁੱਟ ਮਾਰ ਦੀਦੀ ਹੈਗੀ। ਜਦੋਂ ਹਨਾ ਬੁੱਢੀ ਮਾਂ ਨੂੰ ਧੱਕੇ ਮਾਰ ਕੇ ਘਰੋਂ ਅਸੀਂ ਬਾਹਰ ਕੱਢਦੇ ਆ ਉਦੋਂ ਨਹੀਂ ਕੁਛ ਵੀ ਦੀਦਾ ਸਾਨੂੰ। ਤੇ ਜਦੋਂ ਸਾਡੇ ਦੋ ਕੁ ਲੱਗ ਜਾਂਦੀਆਂ ਉਦੋਂ ਸਾਨੂੰ ਸੈਂਟਰਾਂ ਵਾਲੇ ਮਾੜੇ ਲੱਗਦੇ ਆ।
ਪਰ ਇੱਕ ਹੋਰ ਚੀਜ਼ ਹੈ, ਮੈਂ ਨਹੀਂ ਦੇਖਿਆ ਵੀ ਕੋਈ ਸਰਕਾਰੀ ਡੀ ਐਡਿਕਸ਼ਨ ਸੈਂਟਰ ਇਦਾਂ ਦਾ ਹੋਵੇ ਜਿਹੜਾ ਨੱਠ ਨੱਠ ਕੇ ਨੌਜਵਾਨਾਂ ਨੂੰ ਫੜਦਾ ਹੋਵੇ। ਮੈਂ ਅੱਖੀਂ ਦੇਖੀਆਂ ਹੋਈਆਂ ਤਸਵੀਰਾਂ ਆਪਣੇ ਪਿੰਡਾਂ ਦੀਆਂ, ਆਪਣੇ ਆਲੇ ਦੁਆਲੇ ਦੀਆਂ ਨੇ, ਜਦੋਂ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰਾਂ ਦੇ ਨੌਜਵਾਨ ਮੁੰਡੇ ਜਿਹੜੇ ਉਹਨਾਂ ਨੇ ਰੱਖੇ ਹੋਏ ਨੇ, ਉਹ ਨੱਠ ਨੱਠ ਕੇ ਖੇਤਾਂ 'ਚੋਂ ਨੌਜਵਾਨਾਂ ਨੂੰ ਫੜਦੇ ਨੇ ਵੀ ਨਹੀਂ ਭਾਈ ਘਰੋਂ ਭੱਜ ਜਾਂਦਾ ਬੱਚਾ, ਹੁਣ ਉਹਨੂੰ ਫੜ ਕੇ ਲਿਜਾਣਾ ਤਾਂ ਹੈ, ਇਲਾਜ ਤਾਂ ਕਰਾਉਣਾ, ਕਿਉਂਕਿ ਹਰੇਕ ਮਾਪਾ ਚਾਹੁੰਦਾ ਹੈ ਕਿ ਮੇਰਾ ਬੱਚਾ ਸੁਰੱਖਿਅਤ ਹੋਵੇ, ਮੇਰੇ ਸਾਡੇ ਭਵਿੱਖ ਦਾ ਸਹਾਰਾ ਬਣੇ, ਨਾ ਕਿ ਅਸੀਂ ਉਹਨੂੰ ਸਾਂਭਦੇ ਫਿਰੀਏ।
ਬਿਲਕੁਲ ਜੀ, ਦੇਖੋ ਜੀ ਸਰਕਾਰ ਦਾ ਕੰਮ ਹੈ ਦਿਖਾਵਾ ਕਰਨਾ, ਉਹ ਉਹਨਾਂ ਨੇ ਸਿਰਫ ਇੰਟਰਵਿਊ ਕਰਨੀ ਹੈ, ਸੋਸ਼ਲ ਮੀਡੀਆ ਤੇ ਪਾਉਣਾ ਆ, ਉਹਨਾਂ ਦਾ ਗਰਾਊਂਡ ਲੈਵਲ ਤੇ ਕੰਮ ਨਹੀਂ ਹੁੰਦਾ ਕੋਈ ਵੀ। ਤੁ ਤੁਸੀਂ ਅੱਜ ਵੀ ਮੇਰੇ ਨਾਲ ਜਾ ਕੇ ਦੇਖ ਲੈਂਦੇ ਆਪਾਂ ਸਿਵਲ ਹਸਪੀਟਲ ਜਿਹੜਾ ਇਹਨਾਂ ਦਾ ਡਰੱਗ ਡੀ ਐਡਿਕਸ਼ਨ ਸੈਂਟਰ ਬਣਿਆ, ਕਿੰਨੇ ਉੱਥੇ ਬੱਚੇ ਦਾਖਲ ਆ। ਇਹ ਚਲਾ ਤਾਂ ਰਹੇ ਵੀ ਯੁੱਧ ਨਸ਼ਿਆਂ ਵਿਰੁੱਧ, ਦਾਖਲ ਉੱਥੇ ਕੋਈ ਨਹੀਂ ਹੋਣਾ, ਦੇਖ ਲੈਂਦੇ ਆਪਾਂ ਜਾ ਕੇ।
ਸਗੋਂ ਗਿਣਤੀ ਵਧਣੀ ਚਾਹੀਦੀ ਆ ਉੱਥੇ, ਜੇ ਹੁਣ ਇਹ ਕਾਰਵਾਈਆਂ ਕਰ ਰਹੇ ਆ ਉੱਥੇ ਸਗੋਂ ਹੋੜ ਲੱਗਣੀ ਚਾਹੀਦੀ ਆ ਵੀ ਉੱਥੇ ਇੰਨਾ ਰਸ਼ ਹੋਵੇ ਵੀ ਭਾਈ ਮੈਨੂੰ ਤਾਂ ਨਸ਼ਾ ਨਹੀਂ ਮਿਲ ਰਿਹਾ, ਕਿਉਂਕਿ ਜਦੋਂ ਤੁਸੀਂ ਕਾਰਵਾਈ ਕਰੋਗੇ ਫਿਰ ਉਹਦਾ ਰਿਜ਼ਲਟ ਤਾਂ ਇਹੀ ਹੋਣਾ ਨਾ ਵੀ ਮਾਰਕੀਟ 'ਚ ਨਸ਼ਾ ਨਹੀਂ ਅਵੇਲੇਬਲ, ਨਸ਼ਾ ਨਹੀਂ ਅਵੇਲੇਬਲ ਤਾਂ ਉਹ ਬੰਦਾ ਕਿਤੇ ਤਾਂ ਦੌੜੂਗਾ, ਭਾਈ ਜੇ ਨਸ਼ਾ ਹੀ ਨਹੀਂ ਅਵੇਲੇਬਲ ਮੈਂ ਉਹਦੀ ਦਵਾਈ ਲੈ ਲਵਾਂ, ਮੈਂ ਠੀਕ ਤਾਂ ਹੋਵਾਂ। ਇਹ ਨਹੀਂ ਹੋ ਰਿਹਾ।
ਨਹੀਂ ਜੀ ਨਹੀਂ, ਹੋਣਾ ਹੀ ਨਹੀਂਗਾ ਇਦਾਂ। ਇਹ ਜਦੋਂ ਹਨਾ ਤੋੜ ਲੱਗਦੀ ਆ ਬੱਚੇ ਨੂੰ ਕੁਝ ਨਹੀਂ ਦੀਦਾ ਹੁੰਦਾ। ਮੈਂ ਉਹਨਾਂ ਦੀ ਗਲਤੀ ਨਹੀਂ ਕੱਢ ਰਿਹਾ ਵੀ ਜਿਹੜੇ ਹਨਾ ਨਸ਼ਾ ਕਰਦੇ, ਕਿਉਂਕਿ ਉਹ ਤਾਂ ਆਪ ਇੱਕ ਬਿਮਾਰ ਆ ਹਨਾ, ਕਿਉਂਕਿ ਉਹ ਇੱਕ ਨਸ਼ੇ ਦੀ ਬਿਮਾਰੀ ਤੋਂ ਪੀੜਿਤ ਆ। ਡਬਲਯੂ ਐਚ ਓ ਨੇ ਵੀ ਇਹਨੂੰ ਇੱਕ ਨਸ਼ਾ ਨਸ਼ੇ ਨੂੰ ਇੱਕ ਨਾ ਬਿਮਾਰੀ ਘੋਸ਼ਿਤ ਕੀਤਾ ਹੋਇਆ, ਮਾਨਸਿਕ ਬਿਮਾਰੀ ਆ ਇਹ। ਇਹਨੂੰ ਸਿਰਫ ਆਪਾਂ ਬਾਉਂਡੇਸ਼ਨ 'ਚ ਰਹਿ ਕੇ ਹੀ ਕਿਸੇ ਨੂੰ ਆਪਾਂ ਅੰਦਰ ਰੱਖ ਕੇ ਹੀ ਸੈੱਟ ਕਰ ਸਕਦੇ ਹਾਂ, ਉੱਦਾਂ ਨਹੀਂ। ਜੇ ਆਪਾਂ ਖੁੱਲ੍ਹਾ ਕਹਿ ਦਈਏ ਵੀ ਜਾ ਤੂੰ ਕਾਕਾ ਦਵਾਈ ਖਾਈ ਆ, ਤੇ ਉਹ ਅਗਲੇ ਦੋ ਦੋ ਸਾਲ ਦਾ ਤੁਸੀਂ ਉੱਥੇ ਜਾ ਕੇ ਨਾ ਸਿਵਲ ਦੇ ਵਿੱਚ ਰਿਕਾਰਡ ਕਢਾ ਲਓ ਵੀ ਕਿਹੜਾ ਬੱਚਾ ਕਿੰਨੇ ਸਾਲ ਤੋਂ ਦਵਾਈ ਖਾ ਰਿਹਾ, ਪੰਜ ਪੰਜ ਸਾਲ ਤੱਕ ਦੇ ਰਿਕਾਰਡ ਨਿਕਲੇ ਆਉਣਗੇ ਬੱਚਿਆਂ ਦੇ ਵੀ, ਜਿਹੜੇ ਜਿਹੜੇ ਜਦੋਂ ਤਾਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਤਾਂ ਉਹ ਦਵਾਈ ਖਾ ਲੈਂਦੇ ਆ, ਜਦੋਂ ਉਹਨਾਂ ਦੇ ਕੋਲ ਨਸ਼ੇ ਲਈ ਪੈਸੇ ਆ ਜਾਂਦੇ ਤਾਂ ਉਹ ਨਸ਼ਾ ਕਰ ਲੈਂਦੇ ਆ। ਇਹ ਨਹੀਂ ਹੈਗਾ ਵੀ ਬਿਲਕੁਲ ਹੀ ਕਲੀਨ ਕੀਤੇ ਪਏ ਆ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ, ਡੀ ਸੀ ਸਾਹਿਬ ਉਹਨਾਂ ਨੂੰ, ਸਾਰੇ ਸਾਰੇ ਜ਼ਿਲ੍ਹਿਆਂ ਦੇ ਨੂੰ ਵੀ ਜਿੰਨੇ ਵੀ ਤੁਹਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਰੱਗ ਡੀ ਐਡਿਕਸ਼ਨ ਸੈਂਟਰ ਆ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਸਹੂਲਤਾਂ ਦਿਓ ਤੁਸੀਂ।
ਤੁਸੀਂ ਉਹਨਾਂ ਨੂੰ ਡਾਕਟਰ ਪ੍ਰੋਵਾਈਡ ਕਰੋ ਵੀ ਤੁਸੀਂ ਤੁਸੀਂ ਕੰਮ ਕਰ ਰਹੇ ਆ, ਵੀ ਕੁਛ ਸਰਕਾਰ ਵੀ ਤੁਹਾਡਾ ਸਾਥ ਦੇ ਰਹੀ ਆ।
ਤਾਂ ਜਾਂ ਜਿਹੜੇ ਜਿਹੜੇ ਚਾਰਜ ਕਰਦੇ ਨੇ, ਪੈਸੇ ਲੈਂਦੇ ਨੇ, ਉਹਨਾਂ ਨੂੰ ਕੋਈ ਇਦਾਂ ਦੀ ਸਹੂਲਤ ਦਿੱਤੀ ਜਾਵੇ ਵੀ ਉਹ ਉੱਥੇ ਲੋਕਾਂ ਨੂੰ, ਵੱਧ ਤੋਂ ਵੱਧ ਨੌਜਵਾਨਾਂ ਨੂੰ ਨਸ਼ਾ ਛਡਾਉਣ ਲਈ ਰੱਖ ਵੀ ਸਕਣ ਤੇ ਉਹਨਾਂ ਦਾ ਖਰਚਾ ਵੀ ਚੱਕਿਆ ਜਾਵੇ ਕਿਸੇ ਤਰੀਕੇ।
ਬਿਲਕੁਲ ਜੀ, ਬਿਲਕੁਲ। ਸਟਾਫ ਜੇ ਹੁਣ ਸਟਾਫ ਹੀ ਸਰਕਾਰ ਨੇ ਮੁਹੱਈਆ ਕਰਵਾਤਾ, ਡਾਕਟਰ ਸਰਕਾਰ ਨੇ ਮੁਹੱਈਆ ਕਰਵਾਤਾ, ਜਿਹੜੇ ਉੱਥੇ ਬੈਠੇ ਆ ਉਹ ਤਾਂ ਚਲੋ ਸੇਵਾ ਭਾਵਨਾ ਲਾ ਲਓ, ਚਲੋ ਜਿੱਦਾਂ ਵੀ ਲਾ ਲਓ, ਬੈਠੇ ਆ ਉਹ, ਹਨਾ, ਉਹਨਾਂ ਨੇ ਤਾਂ ਕੰਮ ਆਪਣਾ ਕਰੀ ਜਾਣਾ ਜੀ। ਬਾਕੀ ਕੁਛ ਮੈਂ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਰਕਾਰ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜੇ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੇ ਇਹ ਇਹ ਸਿਰਫ ਇਦਾਂ ਨਹੀਂ ਵੀ ਕਿਸੇ ਦਾ ਘਰ ਢਾਹ ਦਿਓ ਤੇ ਨਸ਼ਾ ਬੰਦ ਹੋ ਜਾਊਗਾ, ਹਨਾ, ਕਿਸੇ ਦਾ ਐਨਕਾਊਂਟਰ ਕਰ ਦਿਓ ਤੇ ਨਸ਼ਾ ਬੰਦ, ਨਸ਼ਾ ਇਦਾਂ ਨਹੀਂ ਬੰਦ ਹੋਣਾ ਜੀ, ਹਨਾ। ਇਹ ਆਪਾਂ ਨੂੰ ਜ਼ਮੀਨੀ ਪੱਧਰ ਤੇ ਕੰਮ ਕਰਨ ਦੀ ਲੋੜ ਆ, ਨਾ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੀ ਲੋੜ ਆ।
ਉਹ ਕੰਟੈਂਟ ਕ੍ਰੀਏਸ਼ਨ ਜ਼ਿਆਦਾ ਹੋ ਰਹੀ ਹੈ ਇਸ ਚੱਕਰ ਦੇ ਵਿੱਚ, ਬਾਕੀ ਗੱਲਾਂ ਘੱਟ ਨੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇੱਧਰ ਮੌਂਟੀ ਬਾਈ, ਤੁਸੀਂ ਜ਼ਰਾ ਚਾਨਣਾ ਪਾ ਦਿਓ ਕਿ ਇਹ ਇਹ ਸਾਰੇ ਦੇ ਵਿੱਚ ਜਿੱਦਾਂ ਹੁਣ ਬਾਈ ਹੁਣੀ ਗੱਲ ਕੀਤੀ ਹੈ ਕਿ ਇਹ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਦੇ ਉੱਪਰ ਵੀ ਇਨਕਾਊਂਟਰ ਵੀ ਕਰ ਲਏ, ਉਹ ਵੀ ਇੱਕ ਤਰੀਕੇ ਦੀ ਕੰਟੈਂਟ ਕ੍ਰੀਏਸ਼ਨ ਹੈ ਵੀ ਅਸੀਂ ਮਾਈਕ ਤੇ ਬੋਲ ਸਕੀਏ ਵੀ ਆਹ ਦੇਖੋ ਅਸੀਂ ਇੰਨੀ ਕਾਰਵਾਈ ਕਰਤੀ, ਜਾਂ ਇਹ ਮਾਈਕ ਤੇ ਬੋਲ ਸਕੀਏ ਵੀ ਆਹ ਦੇਖੋ ਘਰ ਢੇਂਦੇ, ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਲਗਾਤਾਰ। ਇਸ ਤੋਂ ਹਟ ਕੇ ਕੀ ਕਰਨ ਦੀ ਲੋੜ ਹੈ ਸੱਚੀਓ ਧਰਾਤਲ ਦੇ ਉੱਪਰ ਜਿਹਦੇ ਨਾਲ ਅਸਲ 'ਚ ਅਸਰ ਹੋਊਗਾ?
ਇਹਦੇ ਨਾਲ ਨਾ ਭਾਜੀ ਇੱਕ ਤੁਹਾਨੂੰ ਸਾਰੇ ਪਹਿਲੂ ਦੇਖਣੇ ਪਊਗੇ। ਇੱਕ ਤੇ ਤੁਹਾਨੂੰ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ ਸਭ ਤੋਂ ਪਹਿਲੇ ਨੰਬਰ ਤੇ ਤੇ ਉਹਨਾਂ ਦਾ ਧਿਆਨ ਰੱਖਣਾ ਪਊਗਾ, ਉਹਨਾਂ ਨੂੰ ਕਿੱਦਾਂ, ਕਿਉਂਕਿ ਸਰਕਾਰ ਤੋਂ ਮੰਨਿਆ ਵੀ ਵਧੀਆ ਪੜ੍ਹੇ ਲਿਖੇ ਡਾਕਟਰ ਹੈਗੇ ਆ ਜਿਨ੍ਹਾਂ, ਪਰ ਉਹਨਾਂ ਕੋਲ ਜਿੱਦਾਂ ਜਿੱਦਾਂ ਪ੍ਰੈਕਟੀਕਲ ਹੈ ਨਹੀਂ ਨਾ, ਉਹਨਾਂ ਨੇ ਆਪ ਨਹੀਂ ਨਸ਼ਾ ਕੀਤਾ ਹੁੰਦਾ, ਉਹਨਾਂ ਨੇ ਤਾਂ ਪੜ੍ਹਾਈ ਕੀਤੀ ਹੁੰਦੀ ਆ। ਇਹ ਜਿੱਦਾਂ ਮਤਲਬ ਜਿਹੜੇ ਬੰਦਿਆਂ ਨੇ ਪਹਿਲਾਂ ਨਸ਼ਾ ਛੱਡਿਆ ਆ ਉਹਨਾਂ ਦਾ ਸਾਥ ਲੈ ਕੇ, ਇਦਾਂ ਨਹੀਂ ਵੀ ਲਾ ਲਓ ਵੀ ਹਫ਼ਤੇ ਬਾਅਦ ਅਗਲਾ ਕੋਈ ਆਣ ਕੇ ਤੇ ਚਲੋ ਅੱਧਾ ਘੰਟਾ ਬੋਲ ਕੇ ਚਲ ਗਿਆ, ਨਹੀਂ। ਜਿਹੜੇ ਮਤਲਬ ਡੀ ਐਡਿਕਸ਼ਨ ਸੈਂਟਰ ਆ ਜਿਹੜੇ, ਚਲੋ ਵੀ ਇਹਨਾਂ ਨੂੰ ਉਹਨਾਂ ਨੂੰ ਹੁਣ ਲਾਇਸੈਂਸ ਵੀ ਇਹਨਾਂ ਨੂੰ ਅਪਲਾਈ ਕਰਨੇ ਚਾਹੀਦੇ, ਇਹਨਾਂ ਨੂੰ ਦੇਣੇ ਚਾਹੀਦੇ ਆ, ਕਿਉਂਕਿ ਉਹ ਹੁਣ ਅਮਰੀਕਾ ਦੀ ਸਰਕਾਰ ਨੇ ਥੋੜ੍ਹਾ ਦੇਣੇ ਆ, ਤੁਹਾਡੇ ਹੱਥ ਵੱਸ ਆ। ਜੇ ਤੁਸੀਂ ਚਾਹੁੰਦੇ ਆ ਵੀ ਯੁੱਧ ਜਿਹੜਾ ਅੱਗੇ ਚੱਲੇ ਤੇ ਇਹਨਾਂ ਨੂੰ ਨਾਲ ਲੈ ਕੇ ਤੁਰੋ ਸਾਰਿਆਂ ਨੂੰ, ਹਨਾ ਫੇਰ, ਕਿਉਂਕਿ ਮੈਂ ਆਪ ਉੱਥੋਂ ਠੀਕ ਹੋਇਆ, ਮੈਂ ਵੀ ਸੈਂਟਰ ਵਿੱਚੋਂ ਠੀਕ ਹੋਇਆ, ਮੈਂ ਚਾਰ ਮਹੀਨੇ ਆਪਣੇ ਆਪ ਨੂੰ ਦਿੱਤੇ, ਮੈਂ ਹੁਣ ਮੈਨੂੰ ਉੱਨੀ ਮਹੀਨੇ ਹੋ ਗਏ ਮੈਂ ਬਿਲਕੁਲ ਸਹੀ ਹਾਂ, ਮੈਂ ਬੀਅਰ ਤੱਕ ਨਹੀਂ ਪੀਤੀ।
ਅੱਛਾ।
ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਰਿਕਵਰੀ ਆ ਸਹੀ ਮਾਇਨੇ ਵਿੱਚ ਉੱਥੋਂ ਹੀ ਨਿਕਲਦੀ, ਜਿਹੜੇ ਬੰਦਿਆਂ ਨੇ ਪਹਿਲਾਂ ਨਸ਼ਾ ਕਰਕੇ ਤੇ ਛੱਡਿਆ ਹੋਵੇ, ਉਹਨਾਂ ਨੂੰ ਪਤਾ ਹੁੰਦਾ ਕਿੱਦਾਂ ਚੀਜ਼ਾਂ ਤੋਂ ਬਚਣਾ, ਕਿੱਦਾਂ ਮਤਲਬ ਅਸੀਂ ਕਿਹੜੇ ਰਾਹਾਂ ਤੇ ਚੱਲਣਾ ਹੈ, ਕਿੱਦਾਂ ਆਪਣੀ ਜ਼ਿੰਦਗੀ ਨੂੰ ਬਚਾ।
ਤੇ ਜਿਹੜਾ ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਹੁਣ ਵੇਚ ਕੇ ਦਿਖਾਓ ਨਸ਼ਾ, ਮੈਂ ਆ ਗਿਆ, ਮੈਂ ਐਂ ਕਰ ਦੂੰ, ਉਹ ਕਰ ਦੂੰ, ਉਹ ਇਹ ਦਮਗਜੇ ਜਿਹੜੇ ਮਾਰ ਰਹੇ ਨੇ ਦਿੱਲੀ ਵਾਲੇ ਲਾਲੇ ਇੱਥੇ ਆ ਕੇ, ਇਹਨਾਂ ਨੂੰ ਕਿੱਦਾਂ ਦੇਖਦੇ?
ਭਾਜੀ ਮੈਂ ਤੁਹਾਨੂੰ ਸੌਖੀ ਜਿਹੀ ਉਦਾਹਰਨ ਦਿੰਦਾ ਵੀ ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਐਮ ਐਲ ਏ ਜਿਹੜਾ ਅੰਮ੍ਰਿਤਸਰ ਤੋਂ, ਉਹਨਾਂ ਨੇ ਸਿੱਧਾ ਹੀ ਰਾਘਵ ਚੱਡੇ ਦਾ ਨਾਂ ਲੈ ਕੇ ਕਿਹਾ ਸੀ ਵੀ ਆ ਜਿਹੜੇ ਵੱਡੇ ਅਫਸਰ ਕਈ ਉੱਥੇ ਅੰਮ੍ਰਿਤਸਰ ਵਿੱਚ ਲਾਏ ਆ, ਇਹ ਸਿੱਧੇ ਉਹਨੂੰ ਪੈਸੇ ਦਿੰਦੇ ਆ, ਤੇ ਇਹਨਾਂ ਦੇ ਬੰਦੇ ਨੇ ਕਿਹਾ ਸੀ। ਉਹ ਕਹਿਣ ਦਾ ਮਤਲਬ ਵੀ ਪਹਿਲਾਂ ਉੱਥੇ ਦਿੱਲੀ ਇਹਨਾਂ ਦੀ ਸਰਕਾਰ ਸੀ, ਉੱਥੋਂ ਕੋਈ ਸੈਟਿੰਗ ਨਾਲ ਚੱਲਦਾ ਹੋਊਗਾ ਸਿਸਟਮ। ਹੁਣ ਸਰਕਾਰ ਚੱਲ ਗਈ, ਉੱਥੇ ਬੀਜੇਪੀ ਦਾ ਦਬਦਬਾ ਹੋ ਗਿਆ। ਤੇ ਉਹ ਜਿੱਦਾਂ ਹੁਣ ਲਾ ਲਓ ਵੀ ਪੰਜਾਬ ਵਿੱਚ ਇਹ ਨਸ਼ੇ ਦੀ ਖਪਤ ਹੁੰਦੀ ਸਾਰੀ ਬਾਰਡਰੋਂ ਪਾਰ ਤੋਂ ਹੀ ਨਹੀਂ ਹੁੰਦੀ, ਦਿੱਲੀਓਂ ਬਹੁਤ ਨਸ਼ਾ ਹੁੰਦਾ ਆ, ਕਿਉਂਕਿ ਅਸੀਂ ਆਪ ਕਰਦੇ ਨੇ, ਸਾਨੂੰ ਪਤਾ ਆ। ਅਸੀਂ ਜਦੋਂ ਕਰਦੇ ਹੁੰਦੇ ਸੀ, ਸਾਨੂੰ ਤੇ ਜਦੋਂ ਪਹਿਲੀ ਲੀਕ ਲਾ ਕੇ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਇਹ ਜਿਹੜਾ ਨਸ਼ਾ ਆ ਇਹ ਪਾਰ ਵਾਲਾ ਆ ਕਿ ਇਹ ਦਿੱਲੀ ਵਾਲਾ ਆ।
ਅੱਛਾ।
ਹਾਂ, ਤੇ ਉਹ ਜਦ ਦਿੱਲੀਓਂ ਉਦੋਂ ਨਹੀਂ ਤੁਸੀਂ ਬੰਦ ਕਰਾਇਆ ਜਦ ਤੁਹਾਡੀ ਉੱਥੇ ਸਰਕਾਰ ਸੀ, ਹੁਣ ਤੁਸੀਂ ਸਵਾਹ ਬੰਦ ਕਰਾਉਣਾ? ਜੇਲ੍ਹਾਂ 'ਚ ਹੀ ਬੰਦ ਕਰਾ ਲਓ ਜੇ ਇੰਨੇ ਜੋਗੇ ਹੈਗੇ ਆ ਤਾਂ ਇੰਨਾ ਹੀ ਬਹੁਤ ਆ ਤੁਹਾਡੇ ਲਈ।
ਜੀ।
ਮਾਨ ਸਾਹਿਬ, ਇਦਾਂ ਨਹੀਂ ਗੱਲਾਂ ਚੱਲਣੀਆਂ ਜਿੱਦਾਂ ਤੁਸੀਂ ਲੱਗੇ ਆ। ਜੇ ਕਰਨੀਆਂ ਤਾਂ ਤੁਹਾਨੂੰ ਪੂਰੇ ਪੱਕੇ ਪੈਰੀਂ, ਕਿਉਂਕਿ ਅਸੀਂ Punjabi ਆ, ਪੰਜਾਬ ਦੇ ਨੌਜਵਾਨ ਆ ਤੇ ਉਸ ਦਰਦ ਵਿੱਚੋਂ ਨਿਕਲੇ ਆ। ਸਾਡੇ ਦਿਲ ਵਿੱਚ ਇੱਕ ਦਰਦ ਆ ਵੀ ਸਾਡੇ ਪੰਜਾਬ ਵਿੱਚੋਂ ਨਸ਼ਾ ਬੰਦ ਕਰਨਾ ਹੋਣਾ ਚਾਹੀਦਾ।
ਹੂੰ
ਜੇ ਭਾਈ ਵੀ ਘਰ ਢਾਹ ਕੇ ਨਸ਼ਾ ਬੰਦ ਹੁੰਦਾ ਨਾ, ਫਿਰ ਮੈਂ ਤੁਹਾਡੇ ਮੂਹਰੇ ਅਪੀਲ ਕਰਦਾ, ਸਾਰੇ ਪੰਜਾਬ ਦੇ ਘਰ ਢਾਹ ਦਿਓ, ਪੰਜਾਬ ਚੋਂ ਨਸ਼ਾ ਬੰਦ ਹੋਣਾ ਚਾਹੀਦਾ।
ਹੂੰ
ਭਾਵੇਂ ਸਾਰਾ ਪੰਜਾਬ ਦੇ ਘਰ ਢਾਹ ਦਿਓ, ਕੋਈ ਚੱਕਰ ਨਹੀਂ ਜੇ ਉੱਦਾਂ ਨਸ਼ਾ ਬੰਦ ਹੁੰਦਾ, ਪਰ ਉੱਦਾਂ ਨਸ਼ਾ ਬੰਦ ਨਹੀਂ ਹੋਣਾ।
ਹੂੰ ਨਹੀਂ ਬੰਦ।
ਉਹ ਹੱਲ ਹੈ ਨਹੀਂਗਾ। ਜਿਹੜਾ ਮਤਲਬ ਹੱਲ ਆ ਉਹਦੇ ਉੱਤੇ ਤੁਸੀਂ ਨਹੀਂ ਕੰਮ ਕਰ ਰਹੇ। ਤੁਸੀਂ ਇੱਧਰਲੀਆਂ ਤੁਸੀਂ ਦੇਖਦੇ ਵੀ ਸਾਡੇ ਨੰਬਰ ਲੋਕਾਂ ਵਿੱਚ ਕਿੱਥੋਂ ਬਣੂਗਾ।
ਉਹੀ ਮੈਂ ਗੱਲ ਕਹਿ ਰਿਹਾ ਵੀ ਕੰਟੈਂਟ ਕ੍ਰੀਏਸ਼ਨ ਜ਼ਿਆਦਾ ਹੋ ਰਹੀ ਹੈ। ਜਦੋਂ ਵੀਡੀਓ ਵਾਇਰਲ ਹੋਊਗੀ, ਲੋਕ ਕਹਿਣਗੇ ਵੀ ਵਾਹ ਵਾਹ ਪੰਜਾਬ ਸਰਕਾਰ ਨੇ। ਇਹ ਵੀ ਬਹੁਤ ਤਰਾਸਦੀ ਹੈ ਸਾਡੇ ਲੋਕਾਂ ਦੀ ਕਿ ਅਸੀਂ ਬਿਨਾਂ ਸੋਚੇ ਤੇ ਉਸ ਚੀਜ਼ ਦੇ ਫੈਕਟ ਨੂੰ ਸਮਝਿਆ ਸਰਕਾਰ ਦੇ ਹੱਕ 'ਚ ਭੁਗਤ ਰਹੇ ਹਾਂ, ਇਹ ਕਹਿ ਰਹੇ ਹਾਂ ਵੀ ਬਹੁਤ ਵਧੀਆ ਕਰ ਰਹੀ ਹੈ ਸਰਕਾਰ। ਇਹ ਵੀ ਤਾਂ ਸਾਡੀ ਮਾਨਸਿਕ ਗੁਲਾਮੀ ਦੀ ਇੱਕ ਗੱਲ ਹੈ ਨਾ। ਅੰਤ ਦੇ ਵਿੱਚ ਮੈਂ ਇਹ ਗੱਲ ਜ਼ਰੂਰ ਜੋੜ ਦਿਆਂ, ਤੁਸੀਂ ਵੀ ਜੇ ਕੋਈ ਇਸ 'ਤੇ ਕੁਝ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ ਬਾਈ, ਤੁਸੀਂ ਵੀ ਇਸ 'ਤੇ ਜ਼ਰੂਰ ਰਾਏ ਦਿਓ ਕਿ ਜਿਹੜੇ ਆਈ ਏ ਐਸ ਅਫਸਰ ਵੱਡੇ ਵੱਡੇ ਭਰਤੀ ਕੀਤੇ ਹੁੰਦੇ ਨੇ, ਇੰਨੀਆਂ ਇੰਨੀਆਂ ਇੰਟਰਵਿਊਜ਼, ਇੰਨੇ ਇੰਨੇ ਵਧੀਆ ਪੇਪਰ ਦੇ ਕੇ, ਇੰਨੀ ਸਟੱਡੀ ਹੁੰਦੀ ਹੈ ਵਰਲਡ ਲੈਵਲ ਦੀ ਉਹਨਾਂ ਦੀ, ਫਿਰ ਜਾ ਕੇ ਇੱਕ I I A S I P S ਬਣਦਾ। ਉਹਨਾਂ ਤੋਂ ਕੋਈ ਠੋਸ ਤਰੀਕਾ ਨਹੀਂ ਹੈ, ਸਿਰਫ ਜੁਮਲੇਬਾਜ਼ੀ ਵਾਲੇ ਕੰਮਾਂ ਤੋਂ ਵੀ ਘਰ ਢਾਹ ਦਿਓ। ਇਹ ਤਾਂ ਤੁਸੀਂ ਸਿੱਧਾ ਸਿੱਧਾ ਕਾਨੂੰਨ ਦੇ ਅਗੇਂਸਟ ਜਾ ਰਹੇ ਹੋ। ਜਿਸ ਕਾਨੂੰਨ ਦੇ ਤਹਿਤ ਤੁਸੀਂ ਕੁਰਸੀ ਤੇ ਬੈਠੇ ਹੋ, ਜਿਸ ਕਾਨੂੰਨ ਦੇ ਤਹਿਤ ਤੁਹਾਨੂੰ ਨੌਕਰੀ ਮਿਲੀ ਹੈ, ਤੁਸੀਂ ਉਸੇ ਕਾਨੂੰਨ ਨੂੰ ਛਿੱਕੇ ਟੰਗ ਕੇ ਘਰ ਢਾਹ ਰਹੇ ਹੋ, ਇਨਕਾਊਂਟਰ ਕਰ ਰਹੇ ਹੋ। ਕੀ ਕੋਈ ਠੋਸ ਤਰੀਕਾ ਨਹੀਂ ਬਣਾ ਪਾ ਰਹੇ ਜਾਂ ਉਹਨਾਂ ਤੋਂ ਐਡਾ ਦਿਮਾਗ ਹੀ ਹੈ ਨਹੀਂ ਆਈ ਪੀ ਐਸ ਆਈ ਏ ਐਸ ਅਫਸਰਾਂ ਦੇ ਕੋਲੋਂ ਵੀ ਉਹ ਕੁਝ ਕਰ ਸਕਣ? ਵਧੀਆ ਤਰੀਕ ਤਰੀਕੇ ਦੀ ਨੀਤੀ ਦੀ ਮੈਂ ਗੱਲ ਕਰ ਰਿਹਾ।
ਸਾਡੇ ਜਿਹੜੇ ਨਾ ਆਈ ਪੀ ਐਸ ਜਾਂ I S I ਜਿਹੜੇ ਜਿੰਨੇ ਵੀ ਵਧੀਆ ਆਈ ਏ ਐਸ ਜਿਹੜੇ ਵਧੀਆ ਪੜ੍ਹੇ ਲਿਖੇ ਆ ਸਾਡੇ ਜਿਹੜੇ ਅਫਸਰ ਆ, ਬੜੇ ਕਾਬਿਲ ਆ, ਉਹਨਾਂ ਕੋਲ ਸਭ ਕੁਝ ਹੈਗਾ।
ਆਈ ਏ ਐਸ ਹੂੰ
ਪਰ ਚੱਕਰ ਵਿੱਚੋਂ ਇਹ ਆ ਵੀ ਰਿਮੋਟ ਸਰਕਾਰ ਦੇ ਹੱਥ 'ਚ ਆ ਨਾ, ਇਹ ਤਾਂ ਉਹ ਤਾਂ ਜਿੱਧਰ ਨੂੰ ਚਲਾਉਣਗੇ ਇਹ ਉਹਨਾਂ ਨੂੰ ਤਾਂ ਉੱਦਾਂ ਹੀ ਚੱਲਣਾ।
ਸਰਕਾਰ 'ਚ ਕਿਹਦੇ ਹੱਥ ਤੁਹਾਨੂੰ ਜ਼ਿਆਦਾ ਲੱਗਦਾ, ਮਾਨ ਸਾਹਿਬ ਦੇ ਜਾਂ ਫਿਰ ਲਾਲਿਆਂ ਦੇ?
ਨਹੀਂ, ਮਾਨ ਸਾਹਿਬ ਤੇ ਹੁਣ ਜਿੱਦਾਂ ਮਤਲਬ ਥਾਪੜਾ ਮਿਲ ਗਿਆ ਨਾ ਉਹਨਾਂ ਨੂੰ, ਆਹ ਜਿਹੜਾ ਧਰਨਾ ਚੁਕਾਇਆ ਆ, ਉਹ ਜਦੋਂ ਪਹਿਲਾਂ ਕੇਜਰੀਵਾਲ ਨੇ ਬਿਆਨ ਨਹੀਂ ਦਿੱਤਾ ਸੀ ਵੀ ਅਗਲੇ ਪੰਜ ਸਾਲ ਤੱਕ ਵੀ ਇਹ ਸਾਡੀ ਸਰਕਾਰ ਆਉਂਦੀ ਤੇ ਇਹ ਰਹੂਗਾ, ਉਹ ਕਾਰਨ ਹੀ ਇਹ ਸੀਗਾ ਵੀ ਕਿਉਂਕਿ ਇਹਨਾਂ ਦੀ ਬੀਜੇਪੀ ਨਾਲ ਡੀਲ ਹੋਈ ਸੀ। ਨਹੀਂ ਤੇ ਲਾਲਾ ਜੀ ਨੂੰ ਤੇ ਆਪਣੇ ਸਿਸੋਦੀਆ ਸਾਹਿਬ ਨੂੰ ਤਾਂ ਜਿਹੜੇ ਇਹਨਾਂ ਦੇ ਹੋਰ ਦੋ ਚਾਰ ਲੀਡਰ ਆ, ਨਵੇਂ ਪਰਚੇ ਈਡੀ ਦੇ ਪਾ ਕੇ ਤੇ ਇਹਨਾਂ ਨੂੰ ਅੰਦਰ ਕਰਾਂਗੇ। ਉਹਦੇ ਇਵਜ ਵਿੱਚ ਜਾਂ ਤੁਸੀਂ ਧਰਨਾ ਚੱਕ ਦਿਓ ਜਾਂ ਉਹਨਾਂ ਨੂੰ ਅੰਦਰ ਜਾਣਾ ਪਊਗਾ। ਦੋ ਆਪਸ਼ਨਾਂ ਸੀ ਆਪਣੇ ਮਾਨ ਸਾਹਿਬ ਤੁਹਾਡੇ ਕੋਲ। ਤੇ ਤੁਸੀਂ ਫੇਰ ਆਪਣੇ ਜਿਹੜੇ ਆਪਣੇ ਵੱਡੇ ਵੱਡੇ ਘਰ ਵਾਲੇ ਤੁਹਾਡੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਇਹ ਨਹੀਂ ਦੇਖਿਆ ਵੀ ਸਾਡੇ ਪੰਜਾਬ ਨੂੰ ਕਿੱਦਾਂ ਬਚਾਉਣਾ ਆ।
ਹੂੰ ਹੂੰ
ਮਾੜਾ ਭਰਾਵਾ ਤੇ ਭਗਵੰਤ ਸਿਆਂ ਕੁਛ ਸੋਚ ਲਾ ਭਰਾਵਾ, ਪੰਜਾਬ ਦਾ ਥੋੜਾ ਟਾਈਮ ਰਹਿ ਗਿਆ ਤੇਰਾ, ਡੇਢ ਕੁ ਸਾਲ, ਮਤਲਬ ਕੋਈ ਮਾੜੀ ਮੋਟੀ ਛਾਪ ਛੱਡ ਜਾ ਭਰਾਵਾ, ਕੋਈ ਨਸ਼ੇ ਬੰਦ ਕਰ ਲਾ, ਕੋਈ ਪੰਜਾਬ ਦਾ ਕੋਈ ਭਲਾ ਕਰ ਲਾ, ਨਹੀਂ ਤਾਂ ਫੇਰ ਤੈਨੂੰ ਪਤਾ ਹੀ ਆ ਵੀ ਲੋਕਾਂ ਨੇ ਤੇ ਉਹ ਖੂੰਜੇ ਲਾ ਤੇ ਜਿਹੜੇ ਕਹਿੰਦੇ ਹੁੰਦੇ ਸੀ ਵੀ ਸਾਡੇ ਤੋਂ ਬਗੈਰ ਪੰਜਾਬ ਵਿੱਚ ਪੱਤਾ ਨਹੀਂ ਹਿਲਦਾ।
ਹੂੰ ਜੀ ਜੀ,
ਸੋ ਇਹ ਸਮਾਂ ਜਿਹੜਾ ਸਾਰਾ ਕੁਝ ਬਦਲ ਦਿੰਦਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸੁੱਖ ਜੌਲ ਤੇ ਮੌਂਟੀ ਮਾਨ ਹੋਣੀ ਬਾਈ, ਜਿਨ੍ਹਾਂ ਨੇ ਗੱਲਬਾਤ ਯੁੱਧ ਨਸ਼ਿਆਂ ਵਿਰੁੱਧ ਦੇ ਉੱਪਰ ਰੱਖੀ ਹੈ, ਕੀ ਕੁਝ ਹੋ ਰਿਹਾ ਹੈ ਤੇ ਕਿਵੇਂ ਠੀਕ ਹੋ ਸਕਦਾ, ਉਸ ਤੇ ਵੀ ਥੋੜੀ ਗੱਲ ਕਰਨ ਦੀ, ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।